P B ਉਣੰਜਾ pigeon club YouTube channel ਦੇਖਣ ਵਾਲੇ ਸਾਰੇ ਕਬੂਤਰਬਾਜ਼ ਖਿਡਾਰੀ ਵੀਰਾਂ ਦਾ ਸਾਡੇ ਚੈਨਲ ਉੱਤੇ ਸਵਾਗਤ ਹੈ ਜੀ। ਆਪਣੇ ਪ੍ਰੋਗਰਾਮ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਗੜੇ। ਇੱਥੇ ਤੁਹਾਡੀ ਅੱਜ ਮੁਲਾਕਾਤ ਕਰਾਵਾਂਗੇ ਬਾਈ ਸਤਨਾਮ ਸਿੰਘ ਗਗੜਾ, ਜਿਨ੍ਹਾਂ ਨੂੰ ਸਾਰੇ ਕਬੂਤਰਬਾਜ਼ ਖਿਡਾਰੀ ਵੀਰ ਜਾਣਦੇ ਨੇ। ਉਹਨਾਂ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਵਾਂਗੇ, ਉਹਨਾਂ ਤੋਂ ਪੁੱਛਾਂਗੇ ਉਹਨਾਂ ਦੇ ਕਬੂਤਰਬਾਜ਼ੀ ਦੇ ਸਫ਼ਰ ਬਾਰੇ, ਕਿੱਦਾਂ ਉਹਨਾਂ ਨੇ ਕਬੂਤਰ ਰੱਖੇ, ਕਿੱਥੇ ਕਿੱਥੇ ਉਹਨਾਂ ਨੇ ਬਾਜ਼ੀਆਂ ਜਿੱਤੀਆਂ, ਹਾਰੀਆਂ, ਕਿੱਦਾਂ ਦਾ ਉਹਨਾਂ ਦਾ ਕਬੂਤਰਬਾਜ਼ੀ ਬਾਰੇ ਸਫ਼ਰ ਰਿਹਾ। ਸਾਰੀ ਗੱਲਬਾਤ ਉਹਨਾਂ ਨਾਲ ਆਪਾਂ ਕਰਾਂਗੇ ਅੱਜ। ਸੋ ਕਰਵਾਉਂਦੇ ਆ ਤੁਹਾਡੀ ਬਾਈ ਜੀ ਦੇ ਨਾਲ ਮੁਲਾਕਾਤ। ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਉੱਤੇ।
ਬਹੁਤ ਧੰਨਵਾਦ ਤੁਹਾਡਾ ਜੀ ਵਾਸਤੇ ਵਾਲਿਆਂ ਦਾ। ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਧੰਨਵਾਦ, ਧੰਨਵਾਦ ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਆਪਣਾ ਜਿਹੜੇ ਯਾਰ ਮਿੱਤਰ ਆਏ ਆ, ਇਹ ਕਿੱਥੋਂ ਕਿੱਥੋਂ ਆ, ਕਿਹੜਾ ਕਿਹੜਾ ਪਿੰਡ ਆ ਇਹਨਾਂ ਦਾ ਤੇ ਕਿੱਦਾਂ ਆਪਣੇ ਨਾਲ ਇਹ ਜੁੜੇ ਹੋਏ ਨੇ, ਕਿਹੜਾ ਕਿਹੜਾ ਇਹਨਾਂ ਦਾ ਪਿੰਡ ਆ, ਦੱਸੋ ਸਾਰਾ ਇਹਨਾਂ ਬਾਰੇ।
ਆ ਮਾਨੂਪੁਰ ਦੇ ਪ੍ਰਦੀਪ ਜੀ, ਨੋਨੀ ਭੋਆ,
ਅੱਛਾ ਜੀ। ਅੱਛਾ ਜੀ।
ਸੌਦੀ ਬਿੰਦਰ, ਨੋਨਾ ਬ- ਮਾਨੂਪੁਰ, ਜੱਸੀ ਮਾਨੂਪੁਰ, ਤੀਰਥ ਮਾਨੂਪੁਰ, ਬਿੰਦਰੀ ਸੌਦੀ, ਕੇਸਰ ਮਾਨਕੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਆ ਬਾਬਾ ਜੀ ਭੰਬਰੀ ਤੋਂ।
ਅੱਛਾ ਜੀ।
ਹਾਂਜੀ। ਆ ਨੈ ਮਾਮਾ ਵੀ ਕਹਿੰਦੇ ਅਸੀਂ ਇਹਨੂੰ ਤੇ ਤੇ ਵੀਰਾਂ ਤੋਂ ਵੀ ਲੱਗਦਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆ ਗੋਗੀ ਸੋਫੀ ਤੋਂ ਜੀ, ਜੱਸੀ ਨੌਲੜੀ।
ਅੱਛਾ ਜੀ। ਅੱਛਾ ਜੀ।
ਆਇਓ ਭਰਾ ਮੇਰੇ ਪਿੰਡ ਦੇ ਹੀ ਨੇ ਵੀਰ।
ਅੱਛਾ ਜੀ।
ਹਾਂ, ਇੱਧਰ ਮੇਰਾ ਭਰਾ ਬੈਠਾ ਹੈ, ਆ ਵੀ ਭਰਾ ਨੇ, ਉਹ ਚਾਚਾ।
ਅੱਛਾ ਜੀ।
ਉਹ ਵੀਰਾ ਭਾਂਬਰੀ ਤੋਂ। ਉਹ ਭਤੀਜੇ ਨੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਬੈਠਾ। ਹਾਂਜੀ।
ਇਹ ਸਾਰੇ ਆਪਣੀ ਟੀਮ ਹੈ ਜੀ ਸਾਰੀ ਆਪਣੇ ਨਾਲ?
ਹਾਂ, ਇਹ ਸਭ ਆਪਣੇ ਪਰਿਵਾਰ ਦੇ ਨੇ, ਆਪਣੇ ਦੋਸਤ ਨੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਹੁਣ ਆਪਾਂ ਗੱਲਬਾਤ ਸ਼ੁਰੂ ਕਰੀਏ ਵੀ ਐਂ ਦੱਸੋ ਆਪਾਂ ਨੂੰ ਇਹ ਜਿਹੜਾ ਸ਼ੌਂਕ ਆ ਇਹ ਕਿੱਦਾਂ ਪਿਆ ਸੀ, ਕਿਹਦੇ ਕੋਲ ਤੁਸੀਂ ਪਹਿਲੀ ਵਾਰ ਕਬੂਤਰ ਦੇਖੇ, ਕਿੱਦਾਂ ਤੁਹਾਨੂੰ ਸ਼ੌਂਕ ਪਿਆ ਇਹ?
ਇਹ ਸ਼ੌਂਕ ਵੀਰ ਜੀ ਪਹਿਲਾਂ ਨਿਆਣਾ ਹੀ ਸੀ ਉਦੋਂ ਮੈਂ, ਤੇ ਮੇਰੇ ਨਾਨਾ ਜੀ ਦੇ ਰੱਖੇ ਹੋਏ ਸੀ ਸਿਆਲੇ ਪਿੰਡ ਤੋਂ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਉੱਥੇ ਜਾਂਦੇ ਛੋਟੇ ਸੀਗੇ, ਜਾਂਦੇ ਹੁੰਦੇ ਸੀ, ਸ਼ੌਂਕ ਗੱਲਾਂ ਕਰਦੇ ਸੀ, ਐਂ ਉੱਡੇ ਐਂ ਉੱਡੇ, ਜਾਣੀ ਪਹਿਲੇ ਗੱਲਾਂ ਕਰਦੇ ਸੀ।
ਹਾਂਜੀ।
ਉਦੋਂ ਹੀ ਮੈਨੂੰ ਸ਼ੌਂਕ ਵੱਧਦਾ ਵੱਧਦਾ ਵੱਧ ਗਿਆ ਹੌਲੀ ਹੌਲੀ। ਘਰੇ ਤਾਂ ਖੈਰ ਨਹੀਂ ਸੀਗੇ ਰੱਖੇ ਹੋਏ, ਤੇ ਉਹ ਦੇਖਣ ਇੱਕ ਪਿੰਡ ਰੱਖੇ ਹੋਏ ਸਾਡੇ, ਉਹਨਾਂ ਵੱਲ ਜਾਣ ਲੱਗ ਗਏ ਹੌਲੀ ਹੌਲੀ।
ਹਾਂਜੀ। ਅੱਛਾ ਜੀ।
ਤੇ ਪਿੰਡੋਂ ਬਾਹਰ ਆਉਂਦੇ ਸੀ, ਉਹਨਾਂ ਦੇ ਮਗਰ ਫੜਨਾ, ਨਹੀਂ ਫੜ ਹੋਏ।
ਅੱਛਾ ਜੀ। ਹਾਂਜੀ।
ਤੇ ਇੱਕ ਸਾਡੇ ਹੋਰ ਰੱਖੇ ਹੋਏ ਸੀਗੇ, ਦੂਜੀ ਸਾਈਡ ਉੱਧਰ ਚੱਲ ਜਾਣਾ, ਉੱਧਰ ਘੂਰ ਕੱਪੜਾ ਵੀ ਨਿਆਣਿਆਂ ਨੂੰ ਵੀ ਸਾਨੂੰ ਵੀ ਵੀ ਤੁਸੀਂ ਉੱਧਰ ਕਿਉਂ ਜਾਂਦੇ ਹੋ, ਦੂਰ ਲੱਗਦਾ, ਬੱਚੇ ਸੀਗੇ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ। ਫਿਰ ਉਹ ਤੋਂ ਬਾਅਦ ਜੀ ਫਿਰ ਸਾਨੂੰ ਹੌਲੀ ਹੌਲੀ ਸ਼ੌਂਕ ਲੱਗ ਗਿਆ।
ਅੱਛਾ ਜੀ।
ਤੇ ਕਰਦੇ ਕਰਦੇ ਫਿਰ ਜੀ ਰੱਖੇ ਮੈਂ ਆਪਣੇ ਚਾਚੇ ਦੇ ਘਰੇ ਸੀਗੇ ਰੱਖੇ ਜੀ ਕਬੂਤਰ ਪਹਿਲਾਂ ਫਿਰ ਮੁੰਡੇ ਛੋਟੇ ਜਿਹੇ ਤੇ।
ਅੱਛਾ ਜੀ। ਅੱਛਾ ਜੀ।
ਹਾਂਜੀ। ਉੱਥੋਂ ਦਾ ਫਿਰ ਜੀ ਤੁਹਾਨੂੰ ਪਤਾ ਹੀ ਆ ਫਿਰ ਨਹੀਂ ਰੱਖਣ ਦਿੱਤੇ ਜੀ, ਹੌਲੀ ਹੌਲੀ ਤੇ ਕਰਦੇ ਕਰਦੇ ਫਿਰ ਆਪਣੇ ਘਰੇ ਕਬੂਤਰ ਆ ਗਏ ਹੌਲੀ ਹੌਲੀ ਜੀ।
ਅੱਛਾ ਜੀ।
ਫਿਰ ਪੁਲਿਸ ਚੱਕਰ ਵੀ ਤਾਂ ਦੱਸਿਆ ਤੁਹਾਨੂੰ ਵੀ ਸੀ ਆਰ ਪੀ ਵਾਲੇ ਸੀਗੇ ਬੰਦੇ, ਉਹਨਾਂ ਦੇ ਘਰੇ ਰਖਵਾਇਆ ਆਪਣੇ ਕਬੂਤਰ ਫਿਰ।
ਅੱਛਾ ਜੀ।
ਫਿਰ ਜਾਣੀ ਘਰੇ ਉਹ ਕਿੱਸਾ ਜੀ, ਮੈਂ ਸਬਜ਼ੀ ਦਾ ਗੇੜਾ ਵੀ ਲਾਉਂਦਾ ਹੁੰਦਾ ਸੀਗਾ ਜੀ ਮੈਂ।
ਅੱਛਾ ਜੀ। ਉਹ ਕੀ ਕਿੱਸਾ ਹੋਇਆ ਸੀ? ਅੱਛਾ ਜੀ।
ਹਾਂਜੀ। ਉਹਨਾਂ ਪਤਾ ਕਰਿਆ ਪਿੰਡ ਆਲੇ ਦੁਆਲੇ ਵੀ ਕਬੂਤਰ ਵਾਲਾ ਮੁੰਡਾ ਕੌਣ ਆ, ਕਿਹਦੇ ਨੇ ਉੱਥੇ।
ਅੱਛਾ ਜੀ।
ਤੇ ਉਦੋਂ ਫਿਰ ਉਹਨੂੰ ਪਤਾ ਲੱਗਾ ਉੱਥੇ ਰੱਖੇ, ਮੈਨੂੰ ਮੰਗਣ ਲੱਗੇ ਸੀ ਮੇਰੇ ਤੋਂ ਆ ਕੇ ਵੀ ਕਬੂਤਰ ਕਾਲੀ ਅੱਖਾਂ ਦਵੋ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਕਿਹਦੇ ਰੱਖਵਾ, ਚਾਚਾ ਜੀ ਦੇ ਘਰੇ। ਫਿਰ ਜੀ ਕਬੂਤਰ ਮੈਂ ਆਪਣੇ ਘਰੇ ਰੱਖੇ ਮੈਂ।
ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਕਬੂਤਰ ਮੈਂ ਬੱਚੇ ਕਢਾਏ ਆਪਣੇ ਘਰੇ, ਬਾਜੀ ਛੱਡਣ ਲੱਗੇ ਫਿਰ ਹੌਲੀ ਹੌਲੀ।
ਅੱਛਾ ਜੀ।
ਚਲੋ ਬਾਜੀ ਛੱਡੀ, ਪਹਿਲੀ ਵੀ ਛੱਡੀ ਜੀ ਫਿਰ।
ਅੱਛਾ ਜੀ। ਅੱਛਾ ਜੀ।
ਪਹਿਲੀ
ਕਿੰਨੀ ਉਮਰ ਸੀ ਬਾਈ ਉਦੋਂ ਜਦੋਂ ਪਹਿਲੀ ਬਾਜੀ ਛੱਡੀ ਉਦੋਂ?
ਪਹਿਲੀ ਬਾਜੀ ਤਕਰੀਬਨ ਹੋਊਗੀ ਪੰਦਰਾਂ ਅਠਾਰਾਂ ਸਾਲ ਦੀ ਹੋਊਗੀ, ਚੌਦਾਂ ਪੰਦਰਾਂ, ਪਹਿਲੀ ਦੂਜੀ ਹਟ ਗਏ ਸੀਗੇ ਸਕੂਲੋਂ ਵੀ।
ਅੱਛਾ ਜੀ।
ਹਾਂਜੀ।
ਬਾਈ ਕਦੇ ਕਟਾਈ ਵੀ ਹੋਈ ਆ ਆਪਣੀ ਕਬੂਤਰਾਂ ਦੇ, ਘਰਦਿਆਂ ਨੇ ਕਦੇ ਕੁੱਟਿਆ ਵੀ?
ਕਟਾਈ ਤਾਂ ਕਟਾਈ ਬਹੁਤ ਹੋਈ ਆ ਜੀ, ਕਟਾਈ ਆਪਣੇ ਰੋੜੇ ਨਾਲ ਵੀ ਕੁੱਟਿਆ ਜੀ ਆਪਾਂ ਨੂੰ।
ਅੱਛਾ ਜੀ। ਅੱਛਾ ਜੀ। ਕੀ ਗੱਲ ਹੋ ਗਈ ਸੀ?
ਹਾਂਜੀ, ਵੀ ਕਬੂਤਰ ਮਗਰ ਫਿਰਦੇ ਤੁਸੀਂ।
ਅੱਛਾ ਜੀ।
ਹਾਂਜੀ, ਕਬੂਤਰ ਮਗਰ ਫਿਰਦੇ ਫਿਰਦੇ ਪੜ੍ਹਦੇ ਨਹੀਂ ਸੀਗੇ, ਇਸ ਇਸ ਕਰਕੇ ਕਟਾਈ ਹੋਈ ਆ ਆਪਣੀ ਬੜੀ।
ਅੱਛਾ ਜੀ।
ਹਾਂਜੀ। ਫਿਰ ਜਾਣੀ ਜਦੋਂ ਚਾਚਾ ਜੀ ਸੀ ਮੇਰਾ, ਉਹ ਉਹਨੇ ਵੀ ਕਿਹਾ, ਕਹਿੰਦਾ ਕਾਹਨੂੰ ਆਲੇ ਦੁਆਲੇ ਫਿਰਦਾ, ਵੀ ਘਰੇ ਰੱਖ ਲੈ।
ਅੱਛਾ ਜੀ।
ਫਿਰ ਸੀ ਆਰ ਪੀ ਵਾਲਾ ਕਹਿੰਦਾ ਵੀ ਘਰੇ ਰੱਖੇ, ਘਰੇ ਰੱਖੇ ਜੀ। ਮੈਂ ਫਿਰ ਉਰੇ ਚੌਂਕੀ ਸੀ ਪ੍ਰਧਾਨ, ਉਹਦੇ ਵਿੱਚ ਰਹਿੰਦੇ ਸੀ ਉਹ ਸੀ ਆਰ ਪੀ ਵਾਲੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਮੈਂ ਘਰੇ ਰੱਖੇ। ਫਿਰ ਉਸ ਤੋਂ ਬਾਅਦ ਘਰੇ ਆਪਾਂ ਫਿਰ ਬੱਚੇ ਬੁੱਚੇ ਕਢਾਏ ਤੇ ਫਿਰ ਉਹਨਾਂ ਦੇ ਬੱਚੇ ਆਪਾਂ ਪਹਿਲੀ ਛੱਡੀ ਉਹ ਪਹਿਲੀ।
ਠੀਕ ਠੀਕ ਹੈ ਜੀ। ਤੇ ਬਾਈ ਐਂ ਦੱਸੋ, ਜਿਹੜੇ ਉਹ ਤੁਸੀਂ ਕਬੂਤਰ ਘਰੇ ਲੈ ਕੇ ਆਏ ਸੀ ਉਹ ਕਿੱਥੋਂ ਲੈ ਕੇ ਆਂਦੇ ਸੀ, ਕਿਹੜੇ ਕਬੂਤਰ ਸੀ ਉਹ, ਉਹਨਾਂ ਦੇ ਬਾਰੇ ਪਤਾ ਕੁਛ ਵੀ ਕਿਹੜੀ ਨਸਲ ਦੇ ਸੀ ਜਾਂ ਕਿੱਥੋਂ ਲੈ ਕੇ ਆਏ?
ਉਹ ਕਬੂਤਰ ਤਾਂ ਜੀ ਕੋਈ ਪਤਾ ਨਹੀਂ ਸੀਗਾ, ਉਹ ਇੱਕ ਕਬੂਤਰੀ ਮੁੱਲ ਲਈ ਸੀ ਘਰਖਣਾ ਤੋਂ, ਇੱਕ ਕਬੂਤਰ ਫੜਿਆ ਸੀ ਆਇਆ ਹੋਇਆ, ਉਹ ਕਬੂਤਰੀ ਮੁੱਲ ਮੈਂ ਉਹ ਲਿਆ ਸੀਗਾ ਜੀ, ਉਹ ਵੀਹ ਰੁਪਏ ਦੀ ਘਰਖਣਾ ਤੋਂ।
ਅੱਛਾ ਜੀ। ਕਿਹਨੇ ਲਈ ਸੀ ਜੀ ਮੁੱਲ? ਅੱਛਾ ਜੀ। ਅੱਛਾ ਜੀ।
ਬੰਦੇ ਦਾ ਨਾਮ ਮੈਨੂੰ ਪਤਾ ਨਹੀਂ, ਜਾਣੀ ਝੱਜੀ ਝੱਜੀ ਹਜ਼ਾਰ ਨਾਲ ਲੈਂਦੇ ਸੀ ਬੰਦੇ ਦਾ।
ਅੱਛਾ ਜੀ।
ਵੀਹ ਰੁਪਏ ਦੀ ਲਿਆ ਸੀ ਮੈਂ ਤਿੰਨ ਕਬੂਤਰ ਤੋਂ ਸੱਠ ਰੁਪਏ ਦੇ।
ਅੱਛਾ ਜੀ।
ਉਹਨਾਂ ਦੇ ਮੈਂ ਬੱਚੇ ਕਢਾਏ ਤੇ ਉਹ ਕਬੂਤਰ ਸੀ ਇੱਕ ਜਿਹੜਾ ਫੜਿਆ ਸੀ ਜਵਾਕਾਂ ਨੇ, ਉਹਨਾਂ ਤੋਂ ਲੈ ਲਿਆ।
ਅੱਛਾ ਜੀ। ਅੱਛਾ ਜੀ।
ਤੇ ਉਹ ਮੁੰਡਾ ਇੱਕ ਮੇਰੇ ਪਿੰਡ ਕਾਂਤਾ ਸੀ, ਉਹ ਰੱਖੇ ਸੀਗੇ, ਉਹ ਤੋਂ ਲੈ ਲਿਆ ਜੀ ਫਿਰ ਮੈਂ।
ਅ- ਅੱਛਾ ਜੀ।
ਤੇ ਉਹਦੇ ਬੱਚੇ ਕਢਾਏ ਤੇ ਬੱਚੇ ਪਹਿਲੀ ਛੱਡੀ ਰੱਤੀ ਸੀ।
ਅੱਛਾ ਜੀ।
ਹਾਂ, ਰੱਤੀ ਫਿਰ ਛੱਡੀ ਪਹਿਲੀ ਪੰਜਾਹ ਰੁਪਏ ਐਂਟਰੀ ਸੀ, ਪੰਜਾਹ।
ਅੱਛਾ ਜੀ। ਕਿਹੜੇ ਪਿੰਡ ਛੱਡੀ ਸੀ?
ਉਹ ਛੱਡੀ ਸੀਗੀ ਸੰਗਤਪੁਰੇ ਜੀ, ਪੰਜਾਹ ਰੁਪਏ ਐਂਟਰੀ ਸੀ।
ਅੱਛਾ ਜੀ।
ਮੇਰੇ ਕੋਲ ਪੈਸੇ ਛੱਡਣ ਨੂੰ ਵੀ ਨਹੀਂ ਸੀਗੇ, ਆਪਾਂ ਕੰਮ ਕਰ ਤੁਹਾਨੂੰ ਪਤਾ ਹੀ ਹੈ ਕਬੂਤਰ ਵਾਲੇ ਕਿਹੜਾ ਕਰਦੇ ਸੀ ਜਦੋਂ ਇਹ ਨਾ।
ਹਾਂਜੀ ਹਾਂਜੀ।
ਹਾਂਜੀ, ਤੇ ਵੀਹ ਰੁਪਏ ਫਿਰ ਕਿਸੇ ਮੁੰਡੇ ਤੋਂ ਲੈ ਕੇ, ਗੁਰਪ੍ਰੀਤ ਨਾਮ ਦਾ, ਉਹ ਤੋਂ ਲੈ ਕੇ ਐਂਟਰੀ ਪੰਜਾਹ ਰੁਪਏ ਭਰਾ ਕੇ ਛੱਡੀ ਜੀ।
ਅੱਛਾ ਜੀ। ਅੱਛਾ ਜੀ।
ਉਹ ਤੋਂ ਚੌਂਤੀ ਪੈਂਤੀ ਛੁੱਟੇ ਜਦੋਂ ਇੰਨੇ ਪੰਜਾਹ ਰੁਪਏ ਐਂਟਰੀ ਉਹਨੇ ਹੁੰਦੇ ਵੀ ਨਹੀਂ ਸੀਗੇ ਜੀ।
ਹੂੰ ਹੂੰ ਹੂੰ।
ਮੈਨੂੰ ਵੀ ਸੀ ਚਲੋ ਵੀ ਔਖੇ ਲੱਗੇ ਪੰਜਾਹ ਰੁਪਏ ਵੀ ਬਣਾਉਣੇ।
ਹਾਂਜੀ।
ਹਾਂਜੀ, ਤੇ ਫਿਰ ਜੀ ਉਹ ਛੱਡੀ ਬਾਜੀ, ਕਬੂਤਰ ਆਪਣੇ ਉੱਥੋਂ ਸੰਗਤ ਪਰੇ ਚੱਲ ਗਈ। ਚਲੋ ਮਗਰ ਹੀ ਚੱਲ ਗਿਆ, ਮੈਂ ਵੀ ਸਾਈਕਲ ਸੀ ਮੇਰੇ ਕੋਲੇ, ਸਾਈਕਲ ਤੇ ਗਿਆ ਕਿਚ ਕਿਚ ਜੀ ਕਰਦਾ।
ਅੱਛਾ ਜੀ। ਹੂੰ।
ਜਦੋਂ ਮੇਰੇ ਸਿਰ ਤੇ ਰਾਹ 'ਚ ਘਬਰੋਟਾ ਸੀ ਉੱਥੇ, ਉਹ ਰਾਹ 'ਚ ਆਈ, ਮੈਂ ਉਹਨੂੰ ਆਵਾਜ਼ ਦਿੱਤੀ ਤੋਤਾ ਮਾਰ ਕੇ, ਕਬੂਤਰੀ ਨੇ ਆਵਾਜ਼ ਮਾਰੀ, ਮੇਰੇ ਨਾਲ ਆ ਗਈ।
ਹੂੰ ਹੂੰ। ਅੱਛਾ ਜੀ।
ਨਾਲ ਆਈ ਤੇ ਪਿੰਡ ਫਿਰ ਮੈਂ ਇੱਥੇ ਛੱਡੀ, ਮੈਂ ਤੋਤਾ ਮਾਰਿਆ, ਉੱਥੇ ਉੱਡੀ ਤੇ ਉੱਡੇ ਉੱਡੇ ਕਬੂਤਰ ਤੇ ਕਬੂਤਰੀ ਆਪਣੀ ਤਿੰਨ ਚਾਰ ਵਿੱਚ ਚੱਲ ਗਈ, ਅੱਠਾਂ ਚੱਲ ਗਈ।
ਅੱਛਾ ਜੀ।
ਅੱਠਾਂ 'ਚ ਕਹਿੰਦੇ ਚੱਲ ਵਿੱਚ ਕਹਿਣ ਲੱਗੇ ਵੀ ਕਰ ਲਓ ਸਾਜੂ ਜੀ, ਅੱਗੇ ਕਿਹੜਾ ਪਤਾ ਹੁੰਦਾ ਸੀ ਕੀ ਹੁੰਦਾ ਸੀਗਾ, ਵੀ ਜਿੱਤਦੇ ਹੁੰਦੇ ਸੀ ਵੀ ਚੱਲ ਜਿਹੜਾ ਆਉਂਦਾ ਠੀਕ ਹੈ ਠੀਕ ਹੈ।
ਅੱਛਾ ਜੀ।
ਚਲੋ ਜੀ, ਫਿਰ ਬਾਜੀ ਕਰਦੇ ਕਰਦੇ ਛੇ ਕਬੂਤਰ ਰਹਿ ਗਏ ਸੀ। ਛੇਆਂ ਦੇ ਵਿੱਚੋਂ ਕਹਿੰਦੇ ਲਾ ਲਓ ਲਾ ਲਓ, ਦੋ ਫਿਰ ਗਿਰ ਗਏ, ਚਾਰ ਕਬੂਤਰ ਰਹਿ ਗਏ ਜੀ। ਫਿਰ ਚਾਰਾਂ ਦੇ ਵਿੱਚ ਕਬੂਤਰੀ ਆਪਣੀ ਪਹਿਲੀ ਵਾਰ ਉਹ ਪਹਿਲੀ ਵਾਰੀ ਸਾਂਝੀ ਹੋਈ ਆ, ਪੰਜਾਹ ਰੁਪਏ ਐਂਟਰੀ ਛੱਡੀ ਸੀ ਆਪਾਂ ਜਦੋਂ।
ਅੱਛਾ ਜੀ। ਅੱਛਾ ਜੀ।
ਤੇ ਉੱਥੋਂ ਪੌਣੇ ਦੋ ਸੌ ਰੁਪਏ ਆਇਆ ਜੀ।
ਕਿੰਨੇ ਪੈਸੇ ਆਏ ਸੀ ਬਾਈ?
ਮੈਂ ਤਾਂ ਹੌਸਲਾ ਬਹੁਤ ਹੋ ਗਿਆ ਵੀ ਪੌਣੇ ਦੋ ਸੌ ਰੁਪਇਆ ਆਇਆ।
ਅੱਛਾ ਜੀ। ਅੱਛਾ ਜੀ।
ਕਬੂਤਰੀ ਆਪਣੀ ਇੱਕ ਬੌਂਦਲੀ ਸੀਗਾ ਮਾੜਾ, ਇੱਕ ਖਬੂਆ ਸੀ ਉਹਦਾ ਸੀਗਾ ਜੀ, ਇੱਕ ਆਪਣੀ ਕੋਈ ਇੱਕ ਸ਼ੋਕ ਸਮਰ ਵਾਲੇ ਦੇ ਨਾਮ ਦੇ ਬੰਦੇ ਦਾ ਨਾਮ ਵਧੀਆ ਹੁੰਦਾ ਸੀਗਾ ਜੀ ਉਹਦਾ, ਉਹਦੇ ਉੱਡਦੇ ਸੀ ਕਬੂਤਰ, ਇੱਕ ਉਹਦਾ ਆਪਣੇ ਨਾਲ ਵੰਡ ਹੋਇਆ ਸੀਗਾ।
ਅੱਛਾ ਜੀ। ਅੱਛਾ ਜੀ। ਹੂੰ।
ਹਾਂਜੀ, ਉਹਦੇ ਨਾਲ ਵੰਡੀ ਬਾਜੀ ਫਿਰ ਆਪਾਂ ਨੇ ਆਪਣੀ ਕਬੂਤਰੀ ਬਾਅਦ ਚ ਢਾਂਗੀ ਤੇ ਹਨੇਰੇ ਹੋਏ ਬੈਠੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਉਹ ਹਾਂਜੀ ਫਿਰ
ਤੇ ਦਰਸ਼ਕਾਂ ਨੂੰ ਦੱਸ ਦਈਏ, ਬਾਈ ਤੋਤਾ ਵੀ ਬੁਲਾਉਂਦਾ ਇੱਕ, ਉਹ ਵੀ ਹੁਣ ਤੁਹਾਨੂੰ ਬੁਲਾ ਕੇ ਦਿਖਾਊਗਾ। ਬਾਈ ਤੋਤਾ ਬੁਲਾਉਂਦਾ ਸੀ। ਬਾਈ ਇਹ ਜਿਹੜਾ ਤੋਤਾ ਬੁਲਾਉਣਾ ਸਿੱਖਿਆ ਹੈ ਤੁਸੀਂ ਕਿਹਤੋਂ ਸਿੱਖਿਆ ਸੀ ਤੇ ਇਹ ਕਿਵੇਂ ਤੁਹਾਨੂੰ ਇਹ ਆਦਤ ਪਈ ਵੀ ਤੋਤੇ ਪਰ ਕਬੂਤਰ ਨੂੰ ਲਾਈਏ?
ਇਹ ਤਾਂ ਜੀ ਮੈਂ ਪੱਠਿਆਂ ਨੂੰ ਜਾਂਦਾ ਸੀਗਾ ਜੀ, ਕੱਖ ਕੱਖਾਂ ਨੂੰ ਇਹ ਜੀ, ਤੇ ਜਾਂ ਜਾਂ ਤੋਂ ਤਿੱਤਰ ਫਿਰਦੇ ਸੀ ਸਾਡੇ ਮਾਤਾ ਜੀ ਦੇ ਥਾਨ ਨੇ, ਉੱਥੇ ਫਿਰਦੇ ਸੀ।
ਅੱਛਾ ਜੀ। ਹੂੰ। ਹਾਂਜੀ।
ਮੈਂ ਉਹਨੂੰ ਦੇਖ ਮੂੰਹ ਚੋਂ ਨਿਕਲ ਕੇ ਕੁਰ ਕੁਰ ਜੀ ਹੋ ਗਈ, ਥੋੜੀ ਜਿਹੀ ਵਧੀਆ ਨਿਕਲ, ਦੁਬਾਰਾ ਫੇਰ ਕੱਢੀ, ਫੇਰ ਵਧੀਆ ਹੋ ਗਈ, ਫੇਰ ਬਹੁਤ ਜ਼ੋਰ 'ਚ ਹੋ ਗਈ, ਜਾਣੀ ਅੱਧਾ ਕਿ ਪੌਣਾ ਕਿਲੋਮੀਟਰ ਤੇ ਮਾਰ ਕਰਨ ਲੱਗੀ ਜੀ ਆਵਾਜ਼ ਤੇ। ਫਿਰ ਮੈਂ ਕਬੂਤਰਾਂ ਲਾਉਣ ਲੱਗ ਗਿਆ ਜੀ। ਇਹ ਜਿਹੜੀ ਬੱਚਾ ਮੈਂ ਪਹਿਲੇ ਵਾਰ ਲਾਇਆ ਸੀ ਉਹ ਇਹ ਆਵਾਜ਼ ਤੇ ਲਾਇਆ, ਉਹਦਾ ਬੜਾ ਸਿਆਣਾ ਸੀ, ਜਦੋਂ ਹਾਕ ਮਾਰ ਜਦੇ ਆ ਜਾਂਦਾ ਸੀ।
ਅੱਛਾ ਜੀ। ਅੱਛਾ ਜੀ। ਬਾਈ ਬੁਲਾ ਕੇ ਤਾਂ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਇੱਕੋ ਹੀ।
ਇੱਕ ਵਾਰ। ਠੀਕ ਹੈ ਜੀ।
ਹਾਂਜੀ, ਫਿਰ ਇੱਦਾਂ ਆਵਾਜ਼ ਮਾਰਦੀ ਸੀ। ਜਿੰਨੇ ਵੀ ਕਬੂਤਰ ਲਾਏ ਨੇ, ਜਦ ਤੋਂ ਮੈਨੂੰ ਸ਼ੌਂਕ ਪੈ ਗਿਆ ਫਿਰ ਸਾਰੇ ਕਬੂਤਰ ਇੱਦਾਂ ਹੀ ਲਾਏ ਨੇ ਮੈਂ, ਸਾਰੇ ਆਏ ਨੇ ਜਿੱਥੇ ਮਰਜ਼ੀ, ਦੂਜੇ ਪਿੰਡੋਂ ਵੀ ਆਪਣੇ ਨਾਲ ਆ ਜਾਂਦੇ ਸੀ ਕਬੂਤਰ।
ਅੱਛਾ ਜੀ। ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਤੇ ਬਾਈ ਫਿਰ ਘਰਦਿਆਂ ਦਾ ਕੀ ਰਿਐਕਸ਼ਨ ਸੀ ਜਦੋਂ ਤੁਸੀਂ ਬਾਜੀ ਜਿੱਤ ਕੇ ਆਏ? ਉਹਨਾਂ ਨੇ ਕੀ ਕਿਹਾ, ਖੁਸ਼ ਹੋਏ ਜਾਂ ਕੀ ਉਹਨਾਂ ਦਾ?
ਨਹੀਂ ਫਿਰ ਉਹਨਾਂ ਤੇ ਇਹੀ ਸੀ ਵੀ ਚਲੋ ਛੱਡ ਦੇਵੇ, ਪਰ ਕਿਧਰੇ ਨਹੀਂ ਖੁਸ਼ ਤਾਂ ਹੋਣਾ ਸੀਗਾ ਥੋੜਾ ਬਹੁਤ, ਜਾਣੀ ਉਹਨਾਂ ਤਾਂ ਐਂ ਵੀ ਕਿੱਧਰ ਲੱਗ ਗਿਆ ਜੀ ਇਹ, ਡਰਦਾ ਸੀ ਮੈਂ ਵੀ ਦੱਸ ਦੱਸ ਘੱਟੇ ਬੰਦੇ ਸੀਗਾ ਜੀ।
ਅੱਛਾ ਜੀ।
ਹਾਂਜੀ, ਵੀ ਕਿਤੇ ਫਿਰ ਕਹਿਣਗੇ ਤੂੰ ਇਹ ਕੀ ਕਰਨ ਲੱਗ ਗਿਆ ਜੀ ਇੱਦਾਂ ਫਿਰ ਹੋਏ।
ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਬਾਈ ਕਿੱਥੇ ਛੱਡੀ ਬਾਜੀ?
ਫਿਰ ਉਹੀ ਕਬੂਤਰ ਜੀ ਦੂਜੇ ਐਤਵਾਰ ਨੂੰ ਕਬੂਤਰੀ ਦਿਆਲਪੁਰੇ ਬਾਈ ਛੱਡੀ।
ਅੱਛਾ ਜੀ।
ਹਾਂਜੀ, ਦੂਜੇ ਐਤਵਾਰ ਹੀ ਫਿਰ ਸ਼ੌਂਕ ਸੀਗਾ, ਫਿਰ ਉਹ ਆ ਗਿਆ ਆਪਾਂ ਵੀ ਚਲੋ ਛੱਡਦੇ ਹਾਂ ਜੀ, ਛੱਡੀ ਜੀ।
ਅੱਛਾ ਜੀ। ਹੂੰ।
ਫਿਰ ਉਹ ਬਾਜੀ ਆਪਣੀ ਕਬੂਤਰੀ ਉੱਥੇ ਕਬੂਤਰ ਕਾਫੀ ਛੁੱਟੇ ਦਿਆਲਪੁਰਾ ਜੀਤ ਉਹਨਾਂ ਦਾ ਪਿੰਡ ਬੈਲੀ, ਉਹਨਾਂ ਦੇ ਉਹ ਕਹਿੰਦੇ ਨੇ ਬੈਲੀ ਨਾਮ ਨਾਮ ਤੇ ਪੁਕਾਰਦੇ ਨੇ ਮੁੰਡੇ ਨੂੰ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਹਾਂਜੀ, ਉੱਥੇ ਛੱਡੀ ਕਬੂਤਰੀ ਆਪਾਂ ਨੇ ਜੀ, ਉਹ ਮਗਰਲੇ ਕਬੂਤਰਾਂ ਦੇ ਮਗਰ ਅੱਠਾਂ ਸੱਤਾਂ ਚੱਲ ਗਈ ਕਬੂਤਰੀ ਆਪਣੀ। ਬੌਂਦਲੀ ਪਿੰਡ ਆ ਜੀ, ਨਾਲੇ ਬੌਂਦਲੀ ਪਿੰਡ ਨੂੰ ਜਾਣ ਲੱਗੇ ਤੇ ਪੂੰਛ ਤੇ ਟਾਈਮ ਲਾਉਣ ਲੱਗੇ ਵੀ ਕੱਟ ਦੇਣੀ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਪੂੰਛ ਤੇ ਟਾਈਮ ਲਾਉਣ ਲੱਗੇ, ਮੈਂ ਇਕੱਲਾ ਸੀਗਾ ਜੀ, ਤੁਹਾਨੂੰ ਪਤਾ ਹੀ ਆ ਹੁਣ ਜਦ ਕਿਹੜਾ ਨਹੀਂ ਆਪਣੀ ਜਾਣ ਪਛਾਣ ਸੀ ਕਿਸੇ ਨਾਲੇ।
ਠੀਕ ਹੈ। ਹੂੰ ਹੂੰ। ਹਾਂਜੀ।
ਹਾਂਜੀ, ਚਲੋ ਕੱਟਣ ਲੱਗੇ ਤੇ ਇੱਕ ਸੰਧੀਰ ਹੇਡੋਂ ਦਾ ਜੀ ਉਹ, ਹਾਂ ਜੀ, ਸਰਪੰਚ ਵੀ ਰਿਹਾ ਉਹ ਪਿੱਛੇ ਉਹ ਸੀਗਾ।
ਹੂੰ।
ਉਹ ਕਹਿੰਦਾ ਤੋਤੇ ਕੀ ਹੋਇਆ, ਮੈਨੂੰ ਉਹ ਜਾਣਦਾ ਸੀ, ਉਹਦੇ ਕੋਲ ਵੀ ਚੱਲ ਜਾਂਦੇ ਸੀ।
ਅੱਛਾ ਜੀ।
ਕਹਿੰਦਾ ਤੋਤੇ ਕੀ ਹੋ ਗਿਆ, ਮੈਨੂੰ ਤੋਤਾ ਕਹਿ ਕੇ ਬੁਲਾਉਂਦਾ ਜੀ ਉਹ।
ਅੱਛਾ ਜੀ।
ਉਹ ਕਹਿੰਦਾ ਕੀ ਮੈਂ ਇੱਕ ਇੱਕ ਟਾਈਮ ਲਾਉ, ਕਹਿੰਦਾ ਲਾਓ ਕਿਹੜਾ ਲਾਉਣਾ ਟਾਈਮ ਪੂਛ ਤੇ ਟਾਈਮ।
ਹਾਂਜੀ।
ਹਾਂਜੀ, ਉਹਨੇ ਫਿਰ ਆਪਣੀ ਕਬੂਤਰੀ ਸਹੀ ਕਰਵਾਈ, ਉਹ ਫਿਰ ਖੜਿਆ, ਫਿਰ ਕਿਸੇ ਨੇ ਟਾਈਮ ਨਹੀਂ ਉੱਪਰ ਲਾਇਆ ਜੀ। ਫਿਰ ਜਾਣੀ ਕਬੂਤਰੀ ਆਪਣੀ ਸਿਰ ਤੇ ਆਉਣ ਲੱਗ ਗਈ।
ਅੱਛਾ ਜੀ।
ਫਿਰ ਕਬੂਤਰੀ ਆਪਣੀ ਚਾਰਾਂ ਪੰਜਾਂ 'ਚ ਫਿਰ ਵੰਡੀ ਗਈ ਜੀ ਉਹ।
ਅੱਛਾ ਜੀ।
ਹਾਂਜੀ, ਫਿਰ ਵੀ ਆਪਣੇ ਢਾਂਗੀ ਦੇ ਤੋਤੇ ਦੇ ਮਾਰੇ ਤੇ ਕਬੂਤਰੀ ਰਾਤ ਨੂੰ ਆਪਣੇ ਕੋਲੇ ਆਈ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਬਾਈ ਫਿਰ ਆਪਾਂ ਨੇ ਜਾਣੀ ਕਿ ਉਸ ਉਦੋਂ ਤੋਂ ਘਰੇ ਰੱਖੇ ਹੋਏ ਆ ਕਬੂਤਰ, ਉਸ ਤੋਂ ਬਾਅਦ ਛੱਡੇ ਤਾਂ ਨਹੀਂ ਫਿਰ?
ਹਾਂਜੀ, ਉਹ ਨਾ ਜੀ ਫਿਰ ਛੱਡੇ ਨਹੀਂ ਜੀ, ਫਿਰ ਇੱਕ ਵਾਰ ਵਿਚਾਲੇ ਛੱਡਤੇ ਸੀਗੇ, ਫਿਰ ਆਪਸ ਵਿੱਚ ਥੋੜ੍ਹਾ ਜਿਹਾ ਗੜਬੜ ਜੀ ਹੋ ਗਈ ਸਾਡੇ 'ਚ, ਆਪ ਮਨ ਨਹੀਂ ਕਰਿਆ ਜੀ, ਫਿਰ ਮੈਂ ਚਲੋ ਜੀ ਛੱਡਤੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦਸ ਦਿਨ ਹਫ਼ਤਾ ਮੈਂ ਬਿਮਾਰ ਹੋ ਗਿਆ, ਉਹ ਮੈਨੂੰ ਗਮ ਹੋ ਗਿਆ ਲਾ ਲਓ ਜੀ।
ਅੱਛਾ ਜੀ।
ਫਿਰ ਮੈਂ ਆਪਣੇ ਹਫ਼ਤੇ ਦੇ ਵਿੱਚ ਵਿੱਚ ਫਿਰ ਘਰੇ ਕਬੂਤਰ ਆ ਗਏ, ਫਿਰ ਨਹੀਂ ਛੱਡੇ ਜੀ।
ਅੱਛਾ ਜੀ।
ਫਿਰ ਕਬੂਤਰ ਮੇਰੇ ਹੁਣ ਕੋਲ ਹੀ ਨੇ ਆਪਣੇ।
ਠੀਕ ਹੈ ਜੀ।
ਹਾਂਜੀ, ਫਿਰ ਕਬੂਤਰਾਂ ਵਾਲੇ
ਤੇ ਹੋਰ ਦੱਸੋ ਬਾਈ, ਕੋਈ ਬਾਜੀ ਕਿਤੇ ਅ, ਹਰੇ ਹੋਮੋ ਬਾਜੀ ਜਾਂ ਉਹ ਤੋਂ ਬਾਅਦ ਕੋਈ ਕਹਾਣੀ?
ਬਾਜੀ ਆਇਆ ਤਾਂ ਜੀ ਹਰੇ ਹਰੇ ਵੀ ਜਿੱਤੇ ਵੇ ਜਾਂ ਤਾਂ ਫਿਰ ਐਂ ਤਾਂ ਵਿੱਚ ਮਾੜੇ ਮੋਟੇ ਹਾਰ ਹਾਰਦੇ ਵੀ ਰਹੇ ਆ ਜੀ, ਇਹਦੀ ਵੀ ਜਿੱਤੀਆਂ ਸਾਰੀ ਥੋੜ੍ਹਾ ਨਾ ਜੀ, ਹਰੇ ਵੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਹਾਰਦੇ ਰਹੇ ਆ।
ਠੀਕ ਹੈ ਜੀ।
ਫਿਰ ਜਾਣੀ ਵਧੀਆ ਬਾਜੀਆਂ ਹੋਣ ਲੱਗ ਗਈਆਂ। ਪਹਿਲਾਂ ਪਤਾ ਨਹੀਂ ਸੀ ਵੀ ਸੌ ਰੁਪਏ ਐਂਟਰੀ ਹੋ ਗਈ, ਪਹਿਲਾਂ ਪੰਜਾਹ ਤੋਂ ਫਿਰ ਸੌ ਰੁਪਏ ਦੀ ਐਂਟਰੀ ਹੋ ਗਈ, ਫਿਰ ਸੌ ਨੂੰ ਵੀ ਛੱਡੀ ਕਬੂਤਰੀ ਉਹੀ, ਫਿਰ ਸੌ ਨੂੰ ਵੀ ਜਿੱਤ ਗਈ ਉਹ ਦਿਆਲਪੁਰੇ, ਫਿਰ ਸੌ ਨੂੰ ਵੀ ਛੱਡੀ ਸੀ ਉਹ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਹਿਲਾਂ ਪੰਜਾਹ ਰੁਪਏ ਐਂਟਰੀ, ਫਿਰ ਸੌ ਹੋ ਗਈ, ਸੌ ਨੂੰ ਛੱਡੀ ਐਂਟਰੀ।
ਅੱਛਾ ਜੀ।
ਹਾਂਜੀ,
ਤੇ ਬਾਈ ਸਾਂਭ ਕੇ ਕਿਹਨੇ ਦਿੱਤੀ ਸੀ ਕਬੂਤਰੀ ਉਹ ਤੁਹਾਨੂੰ?
ਸਾਂਭੀ ਕਿਸੇ ਨੇ ਨਹੀਂ ਸੀਗੀ, ਮੈਂ ਆਪੇ ਤੋਤੇ ਦੀ ਆਵਾਜ਼ ਮੰਨਦੀ, ਸਾਂਭ ਸੂੰਭ ਦਾ ਆਪਾਂ ਨੂੰ ਪਤਾ ਨਹੀਂ ਸੀਗਾ ਕੀ ਹੁੰਦੀ ਆ ਜੀ ਆਵਾਜ਼।
ਅੱਛਾ ਜੀ।
ਹਾਂਜੀ, ਸਾਂਭ ਸੂੰਭ ਬਾਰੇ ਕੋਈ ਪਤਾ ਨਹੀਂ ਸੀਗਾ ਜੀ ਵੀ ਕਿਵੇਂ ਹੁੰਦੀ ਆ।
ਅੱਛਾ ਜੀ।
ਉੱਕਣੇ ਦਾਣਾ ਪਾਣੀ ਦਿੱਤਾ ਬਸ, ਉੱਕਣੇ ਛੱਡਤੀ ਵੀ ਐਂ ਮਾੜੀ ਜਿਵੇਂ ਆਪਾਂ ਆਮ ਗੱਲਾਂ ਸੁਣਦੇ ਜੀ ਇੱਕਣੇ ਵੱਡਿਆਂ ਦੀਆਂ ਮਾੜੀ ਮੋਟੀਆਂ ਕੋਈ ਜਿਵੇਂ ਉੱਕਣੇ ਸੁਣਦੇ ਸੀਗੇ ਜੀ।
ਠੀਕ ਹੈ।
ਹਾਂਜੀ, ਉੱਕਣੇ ਛੱਡਤੀ, ਚਲੋ ਉਹ ਆਪਣੇ ਹਿੱਸੇ ਲੈ ਲਏ।
ਕਿਹੜੇ ਦਿਨਾਂ ਦੀ ਬਾਜੀ ਸੀ ਬਾਈ ਉਹ?
ਉਹ ਬਾਈ ਤਾਂ ਉਹ ਪਹਿਲੇ ਦੂਜੇ ਕੁ ਮਹੀਨੇ ਦੀ ਹੁੰਦੀ ਸੀਗੀ ਜਦੋਂ ਤਾਂ ਜੀ। ਹਾਂ, ਜੇਠ ਝੂਠ ਦੀ ਨਹੀਂ ਸੀ ਬਾਈ ਜਦੋਂ ਜੀ।
ਅੱਛਾ ਜੀ। ਠੀਕ ਹੈ ਜੀ, ਜਾਣੀ ਰਹਿਸ਼ੇ ਉੱਡ ਜਾਂਦੇ ਸੀ ਜ਼ਿਆਦਾ।
ਫਿਰ ਹਾਂ ਜੀ, ਹਾਂ ਜੀ, ਰਸ਼ ਜਦੋਂ ਤਾਂ ਆਹੀ ਕੁਛ ਹੁੰਦਾ ਸੀਗਾ, ਜਦੋਂ ਕਿਹੜਾ ਇੰਨਾ ਪਤਾ ਸੀਗਾ ਬਾਜੀਆਂ ਨਾਲ ਅਸੀਂ ਇੰਨੇ ਕਦੇ ਜਾਂਦੇ ਸੀ, ਨਾਲ ਸਾਡੇ ਕੋਲ ਇੰਨਾ ਜਾਣਨ ਦਾ ਹੈਗਾ ਸੀਗਾ ਜੀ।
ਅੱਛਾ ਜੀ।
ਹਾਂ ਜੀ, ਰਸ਼ ਫਿਰ ਉਹ ਜਾਣੀ ਆਪਣੀ ਫਿਰ ਜਾਂਦੀ ਜਾਂਦੀ ਉਹ ਇੰਨਾ ਕੁ ਪਤਾ ਕਣਕਾਂ ਵੱਢਦੇ ਸੀ ਇੱਕ ਵਾਰ, ਜਦੋਂ ਉਹ ਇੱਧਰ ਢੀਂਡਸੇ ਛੱਡੀ ਸੀ ਕਬੂਤਰੀ ਸੀ।
ਅੱਛਾ ਜੀ।
ਹਾਂਜੀ, ਉੱਥੇ ਮੈਨੂੰ ਪਤਾ ਵੀ ਜਦ ਗਰਮੀ ਕਣਕਾਂ ਦਾ ਲਵੇ ਸੀਗਾ, ਜਦ ਕਬੂਤਰੀ ਆਪਣੀ ਉੱਥੋਂ ਤੁਰ ਗਈ ਸੀ ਉਹ ਜਾਣੀ।
ਅੱਛਾ ਜੀ।
ਹਾਂਜੀ, ਉਹ ਫਿਰ ਬਾਜੀ ਮੁੱਕ ਗਈ ਸੀਗੀ ਸਾਰੀ, ਤਾਂ ਸਾਰੇ ਪਿੰਡ ਲੱਭੇ ਆਲੇ ਦੁਆਲੇ, ਤਾਂ ਉਹ ਕਬੂਤਰੀ ਮੇਰੀ ਨਾਗਰੇ ਖੜੀ, ਨਾਗਰੇ ਸ਼ਾਮ ਨੂੰ ਲਾ ਕੇ ਲੈ ਆਇਆ, ਉਹਦੀ ਪੂੰਛ ਕੱਟੀ ਹੋਈ ਸੀ ਫਿਰ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਉਹ ਲਿਆ ਕੇ ਨਾਗਰੇ ਤੋਂ ਲਾ ਕੇ ਲਿਆਇਆ ਸੀ।
ਠੀਕ ਵੀ ਕਰੀ ਆਪਾਂ ਨੇ।
ਗੁਰੂ ਧਰਨਾ ਜਦੋਂ ਤੋਂ ਕਿਤੇ ਨਹੀਂ ਕਰੀ ਹੈਗੀ ਜੀ। ਫਿਰ ਕੁਛ ਸਮਾਂ ਲੰਘੇ ਤੇ ਕਬੂਤਰਾਂ ਵਧੀਆ ਉੱਡਦੇ ਸੀਗੇ ਜੀ।
ਹੂੰ। ਅੱਛਾ ਜੀ।
ਫਿਰ ਆਪਣਾ ਸਾਊਦੀ ਵਾਲੇ ਮਾਨ ਸਾਊਦੀ ਦੇ ਨਾਮ ਤੇ ਨੇ ਜੀ, ਫਿਰ ਉਹਨਾਂ ਨਾਲ ਆਪਣੀ ਪਿਆਰ ਜਾਂ ਚਲੋ ਹੋਣ ਲੱਗ ਗਿਆ ਜੀ।
ਅੱਛਾ ਜੀ।
ਫਿਰ ਉਹਨਾਂ ਕੋਲੇ ਫਿਰ ਆਪਾਂ ਨੇ ਕਬੂਤਰ ਆਏ ਉਹਦੇ ਕੋਲੋਂ ਆਪਣੇ ਮਿਸ ਕਬੂਤਰਾਂ ਪਾ ਕੇ, ਸੁੱਖੇ ਵਾਲੇ ਕਬੂਤਰ ਸੀ ਉਹਨਾਂ ਕੋਲੇ ਜੀ, ਕਹਿੰਦੇ ਹੁੰਦੇ ਸੀਗੇ, ਆਪਾਂ ਤਾਂ ਜਾਣਦੇ ਨਹੀਂ ਸੀ ਜਦੋਂ ਸੁੱਖੇ ਨੂੰ ਜੀ।
ਹਾਂ ਹਾਂ ਹਾਂ। ਅੱਛਾ ਜੀ।
ਹਾਂਜੀ, ਫਿਰ ਹੌਲੀ ਹੌਲੀ ਚਲੋ ਉਹਨਾਂ ਕੋਲ ਕਬੂਤਰ ਲਿਆਂਦੇ ਆਪਾਂ ਨੇ, ਉਹਨਾਂ ਨਾਲ ਪਾ ਕੇ ਮੇਲ ਕਢਾਇਆ, ਉਹਨਾਂ ਨਾਲ ਆਪਣਾ ਫਿਰ ਫਿਰ ਬਾਅਦ ਦੇ ਵਿੱਚ ਆਪਾਂ ਕਈ ਸਾਲਾਂ ਬਾਅਦ ਗੁਰਧਾਰਨਾ ਨੂੰ ਮਾਨ ਇਹ ਮਾਨ ਸਾਹਿਬ ਦੇ ਨਾਮ ਤੇ ਕਾਲਾ ਤੇ ਦੋਨੇ ਭਰਾ ਨੇ, ਉਹਨਾਂ ਨੂੰ ਆਪਾਂ ਗੁਰਧਾਰਨਾ ਦਾ ਸਿਸਟਮ ਗੁਰੂ ਮੰਨ ਲਿਆ ਮਨੋ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਜਾਣੀ ਊਂ ਤਾਂ ਉਹਨਾਂ ਨੂੰ ਪੱਗ ਦਿੱਤੀ ਸੀ ਕਿ ਕੀ ਰਸਮ ਕਰੀ ਸੀ?
ਨਾ ਜੀ, ਪੱਗ ਕੁਛ ਨਹੀਂ ਕੁਛ ਨਹੀਂ ਦਿੱਤਾ ਦਿੱਤਾ ਹੈਗਾ ਜੀ। ਉੱਕਣੇ ਗੁਰਧਾਰਨਾ ਆਪਾਂ ਉੱਕਣੇ ਗੁਰੂ ਬਣਾ ਲਏ ਸੀ।
ਅੱਛਾ ਜੀ।
ਸਾਨੂੰ ਜਾਂ ਕਿਹੜਾ ਪਤਾ ਹੁੰਦਾ ਸੀ ਇਹਨਾਂ ਗੁਰਧਾਰਨਾ ਜੀ ਕਿ ਹਾਂਜੀ ਵੀ ਕੀ ਕਰ ਦਿੰਦੇ ਨੇ, ਕੁਛ ਸੀ ਆਪਾਂ ਹੀ ਕਹਿ ਦਈਏ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਫਿਰ ਉਹਨਾਂ ਨੇ ਤੁਹਾਨੂੰ ਫਿਰ ਸਾਂਭ ਬਾਰੇ ਸਾਰਾ ਕੁਝ ਉਹਨਾਂ ਨੇ ਸਿਖਾਇਆ ਜੀ?
ਹਾਂ ਜੀ, ਮੈਡਮ ਦੱਸਤਾ, ਕਬੂਤਰ ਆ ਗਏ ਸੀਗੇ ਜੀ ਸਾਹਮਣੇ, ਮਾੜਾ ਮੋਟਾ ਆਪਾਂ ਨੂੰ ਪਤਾ ਸੀ ਕੁਛ ਮਾੜਾ ਮੋਟਾ, ਚਲੋ ਜੀ ਦੱਸਤਾ ਜੀ। ਹਾਂ ਜੀ, ਉਹਨਾਂ ਕੋਲ ਆਪਾਂ ਦੱਸ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂ ਜੀ,
ਫਿਰ ਹੋਰ ਬਾਈ, ਫਿਰ ਤੁਸੀਂ ਬਾਜੀ ਹੋਰ ਕਿੱਥੇ ਛੱਡੀ? ਕੋਈ ਇਹੀ ਜਿਹੀ ਬਾਜੀ ਹੋਵੇ ਜਿੱਥੇ ਤੁਹਾਡਾ ਮੈਚ ਕਿਤੇ ਫਸਿਆ ਹੋਵੇ?
ਹਾਂਜੀ, ਫਿਰ ਹਾਂਜੀ ਫੇਰ ਬਾਜੀ ਜੀ ਕੁੱਲੇ ਵਾਲ ਛੱਡੀ ਇੱਕ ਮੈਂ ਪਹਿਲਾਂ, ਚਲੋ ਮਾੜੇ ਮੋਟੇ ਜਿੱਤਦੇ ਸੀ ਵੀ ਕੁੱਲੇ ਵਾਲ ਛੱਡੀ, ਕੁੱਲੇ ਵਾਲ ਸੀਗੇ ਝਾਂਜਰਾਂ ਜੀ।
ਅੱਛਾ ਜੀ। ਹੂੰ ਹੂੰ ਹੂੰ।
ਫਿਰ ਉੱਥੇ ਕਬੂਤਰ ਆਪਣਾ ਇੱਕ ਜਿੱਤਿਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਉੱਥੇ ਵਧੀਆ ਉੱਡੇ ਕਬੂਤਰ। ਦੂਜੇ ਸਾਲ ਫੇਰ ਛੱਡਿਆ ਕਬੂਤਰ ਆਪਣਾ, ਫੇਰ ਇਕੱਲਾ ਰਹਿ ਗਿਆ ਸੀਗਾ ਜੀ।
ਅੱਛਾ ਜੀ, ਉਹ ਸੁੱਖੇ ਵਾਲੇ ਕਬੂਤਰਾਂ ਚੋਂ?
ਹਾਂਜੀ, ਉਹ ਸੁੱਖੇ ਵਾਲੇ ਵਿੱਚੋਂ ਮਿਸ ਸੀਗਾ। ਹਾਂਜੀ, ਇਹ ਫੌਜੀ ਵਾਲੇ ਕਬੂਤਰ ਵੀ ਸੀ ਇਹ, ਜਾਣੀ ਮੈਨੂੰ ਪੱਕਾ ਪਤਾ ਨਹੀਂ ਹੈਗਾ ਵੀ ਆ ਉਹਨਾਂ ਜਾਣੀ ਮੈਂ ਆਪਾਂ ਕਹਿੰਦੇ ਹੁੰਦੇ ਸੀਗੇ ਜਦੋਂ ਵੀ ਸੁੱਖੇ ਵਾਲੇ ਆ ਗਏ ਇਹ ਤੇ ਫੌਜੀ ਵਾਲੇ ਨੇ, ਫੌਜੀ ਵਾਲੇ ਸੁੱਖੇ ਵਾਲੇ, ਜਿਵੇਂ ਹੁਣ ਉਹ ਕਹਿਣ ਦੇ ਨਾਲ ਜੀ ਸੁੱਖੇ ਵਾਲੇ ਫੌਜੀ ਵਾਲੇ ਦੀ ਮਿਸ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਕਬੂਤਰ ਆਪਣਾ ਬਹੁਤ ਉੱਡਿਆ, ਕਈ ਵਾਰੀ ਜਿੱਤਿਆ ਜੀ। ਉਹ ਕੁੱਲੇ ਵਾਲੇ ਕਬੂਤਰ ਨਾਮ ਤੇ ਨਾਮ ਉਹਨੂੰ ਪੁਕਾਰਦੇ ਸੀ, ਉਹ ਕਬੂਤਰ ਨਾਲ ਬਹੁਤ ਬਾਈ ਜਿੱਤਿਆ ਜੀ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂ, ਫਿਰ ਉਹਦੀ ਭੈਣ ਕੱਢੀ ਆਪਾਂ, ਉਹ ਵੀ ਜਿੱਤੀ। ਉਹ ਸਾਲ ਮੈਂ ਚੌਦਾਂ ਬਾਜ਼ੀਆਂ ਇਕੱਠੀਆਂ ਜਿੱਤਿਆ ਜੀ।
ਹੂੰ। ਠੀਕ ਹੈ ਜੀ।
ਜਿੰਨੇ ਕੱਢੇ ਉਹਦੇ ਭੈਣ ਭਾਈ ਸਾਰੇ ਜਿੱਤੇ ਆਪਣੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਹੋਰ ਦੱਸੋ ਬਾਈ ਕੋਈ ਬਾਜੀ ਬਾਰੇ।
ਬਾਜੀ ਫਿਰ ਗੋਸਲਾ ਛੱਡੇ ਸੀ ਕਬੂਤਰ ਜੀ ਆਪਾਂ ਨੇ।
ਹਾਂਜੀ।
ਗੋਸਲਾ ਇੱਕ ਕਬੂਤਰ, ਗੋਸਲਾ ਨਾਮ ਤੇ ਕਬੂਤਰ ਸੀ, ਮੇਰਾ ਨਾਮ ਭੱਜਦਾ ਸੀ ਗੋਸਲਾ ਕਬੂਤਰ।
ਅੱਛਾ ਜੀ।
ਇੱਕ ਬੱਚਾ ਛੱਡਿਆ ਜੀ ਜਾ ਕੇ, ਉਹ ਮੈਂ ਦਸ ਕੁ ਵਜੇ ਤੱਕ ਉੱਡਦਾ ਸੀ।
ਅੱਛਾ ਜੀ।
ਉਹ ਛੱਡਿਆ ਕਬੂਤਰ ਜਾ ਕੇ ਉੱਥੇ ਵਧੀਆ ਬਾਜੀ ਹੁੰਦੀ ਉਹਦੀ, ਗੋਸਲਾ ਕਹਿੰਦਾ ਜੀ, ਉੱਥੇ ਛੱਡਤਾ ਜੀ ਮੈਂ।
ਅੱਛਾ ਜੀ।
ਸੌ ਕੁ ਰੁਪਏ ਐਂਟਰੀ ਸੀ ਜਦੋਂ ਜੀ ਮੇਰਾ ਖਿਆਲ ਪਤਾ ਨਹੀਂ ਪੰਜ ਸੌ ਪਤਾ ਨਹੀਂ ਸੌ, ਇੰਨੀ ਕੁ ਸੀਗੀ ਜਦੋਂ।
ਅੱਛਾ ਜੀ।
ਫਿਰ ਉਹ ਕਬੂਤਰ ਆਪਣਾ ਬਹੁਤ ਉੱਡੇ, ਜਾਣੀ ਮੈਨੂੰ ਆਵਾਜ਼ ਸੀ ਤੋਤੇ ਵਾਲੀ, ਬੱਚਾ ਸੀਗਾ ਉਹ, ਤੇ ਤੋਤੇ ਵਾਲੀ ਆਵਾਜ਼ ਤੋਂ ਤੋਤੇ ਬੋਲਣ ਲੱਗੇ, ਤੋਤਿਆਂ ਨੂੰ ਜਾਣ ਲੱਗੇ ਜੀ।
ਹਾਂਜੀ। ਅੱਛਾ ਜੀ।
ਫਿਰ ਚਲੋ ਉੱਥੇ ਗਏ, ਜਾਨੂੰ ਜ਼ੋਰ ਸੁੱਚਾ ਬਹੁਤ ਸੀਗਾ ਜੀ ਉਹਨੇ, ਜਾਣੀ ਆਵਾਜ਼ ਮੇਰੀ ਵੀ ਮੰਗਦਾ ਸੀਗਾ।
ਅੱਛਾ ਜੀ।
ਜਾਣੀ ਫਿਰ ਕਬੂਤਰ ਆਪਣਾ ਉੱਥੇ ਵੰਡਿਆ ਗਿਆ ਸੀਗਾ। ਦੋ ਤਿੰਨ ਸੀਗੇ ਡੀਸੀ ਦੇ ਕਬੂਤਰ ਸੀ ਇੱਕ ਇੱਧਰ ਛੰਦਰਾਂ ਦੇ, ਉਹਨਾਂ ਨੇ ਇੱਕ ਦੋ ਤਿੰਨ ਹੋਰ ਸੀਗੇ ਜੀ, ਉਹਨਾਂ ਦੇ ਨਾਲ ਕਬੂਤਰ ਆਪਣਾ ਸਾਂਝਾ ਹੋ ਗਿਆ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਇੱਕ ਸੁੱਖੇ ਦਾ ਵੀ ਸੀ ਮੇਰਾ ਖਿਆਲ ਜੀ।
ਅੱਛਾ ਜੀ।
ਇਹ ਕਬੂਤਰਾਂ ਨਾਲ ਕਬੂਤਰ ਵੰਡੇ ਗਏ ਸੀਗੇ, ਆਪਣਾ ਕਬੂਤਰ ਟਾਂਗੀ ਤੇ ਪਛਾਣ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ, ਉੱਥੇ ਫਿਰ ਉਹ ਦੂਜੇ ਸਾਲ ਫਿਰ ਕਬੂਤਰ ਜੀ ਉਹੀ ਜਾਣੀ ਗੋਸਲਾ ਦਾ ਜੀ, ਉਹਨੇ ਕੋਈ ਨੰਬਰ ਹੀ ਦਿੱਤਾ ਜੀ।
ਹੂੰ।
ਜਿੰਨੇ ਵੀ ਬਾਜੀ ਛੱਡੇ ਆਪਾਂ ਉਹ ਸਾਰੀਆਂ ਬਾਜੀ ਜਿੱਤਿਆ ਕਬੂਤਰ ਜੀ ਆਪਣਾ। ਸੱਤ ਅੱਠ ਸਾਲ ਉੱਡਿਆ ਕਬੂਤਰ ਜੀ ਉਹ, ਸੱਤ ਸਾਲ ਕਬੂਤਰ ਉੱਡਿਆ ਹੋਊਗਾ।
ਅੱਛਾ ਜੀ। ਠੀਕ ਹੈ ਜੀ।
ਜਾਣੀ ਉਹ ਜਿੰਨੇ ਵੀ ਛੱਡੇ ਆਪਾਂ ਸਾਰੀਆਂ ਬਾਜੀ ਜਿੱਤਿਆ ਜੀ। ਇੱਕ ਬਾਜੀ ਮੇਰੇ ਤੋਂ ਟੱਚ ਸਾਂਝਾ ਹੋ ਕੇ ਟੱਚ ਮਾਰ ਗਿਆ ਸੀਗਾ, ਮੁੜ ਕੇ ਨਹੀਂ ਕਿਤੇ ਟੱਚ ਮਾਰੀ ਉਹ ਕਬੂਤਰ ਜੀ, ਬਹੁਤ ਉੱਡਿਆ।
ਅੱਛਾ ਜੀ। ਹੂੰ।
ਉਹਦੀ ਪਰਿਵਾਰ ਸਾਡੇ ਕੋਲ ਹੁਣ ਵੀ ਜਿੰਨਾ ਵੀ ਪਰਿਵਾਰ ਉਹਦਾ ਉੱਡਦਾ ਸਾਡੇ ਕੋਲ, ਉਹਦਾ ਸਾਰਾ ਪਰਿਵਾਰ ਉੱਡਦਾ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ, ਜਿ- ਜਿੱਥੇ ਤੱਕ ਵੀ ਆਪਣੇ ਕਬੂਤਰ ਨੇ, ਉਹ ਕਬੂਤਰਾਂ ਦੇ ਵਿੱਚੋਂ ਕਬੂਤਰਾਂ ਦਾ ਲਿੰਕ ਆਪਣੇ ਦਾ ਸਾਰੇ ਕਬੂਤਰ ਉੱਡਦੇ ਨੇ।
ਅੱਛਾ ਜੀ। ਅੱਛਾ ਜੀ। ਤੇ ਬਾਈ ਆਪਣਾ ਇਨਕਮ ਦਾ ਕੀ ਸੋਰਸ ਆ? ਕੰਮ ਕੀ ਕਰਦੇ ਹੋ ਤੁਸੀਂ?
ਕੰਮ ਕਰਦਾ ਜੀ ਆਪਾਂ ਪੱਠੇ ਪੁੱਠੇ ਦੇ ਕਰਦੇ ਸੀਗੇ ਜੀ, ਹੁਣ ਤਾਂ ਹੁਣ ਤਾਂ ਪੱਠੇ ਦਾ ਕਰਦੇ ਆ।
ਅੱਛਾ ਜੀ।
ਹਾਂਜੀ, ਆਹੀ ਕੰਮ ਕਰਿਆ ਬਸ, ਪੱਠੇ ਪੁੱਠੇ ਦਾ ਕੰਮ, ਹੋਰ ਕੋਈ ਆਮਦਨ ਤੁਹਾਨੂੰ ਪਤਾ ਹੀ ਆ।
ਅੱਛਾ ਜੀ। ਅੱਛਾ ਜੀ।
ਕੰਮ ਕਰ ਪੱਠੇ ਦਾ ਆਪਾਂ ਵੀ ਕਹੀ ਜਾਈਏ ਵੀ ਆਹ ਕਰਦੇ ਆਹ ਕਰਦੇ ਆ, ਪੱਠੇ ਦਾ ਕੰਮ ਕਰਦੇ ਆ, ਇੱਟਾਂ ਪੱਥਦੇ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਜਿਵੇਂ ਹੁਣ ਆਪਣੇ ਬੱਚਾ ਹੈ ਛੋਟਾ ਜਿਹਾ, ਉਹਨੂੰ ਛਤਰੀ ਤੇ ਲਾਉਣਾ, ਉਹਦਾ ਸੌਖਾ ਕੋਈ ਤਰੀਕਾ ਹੋਵੇ ਤੁਹਾਡੇ ਹਿਸਾਬ ਨਾਲ ਛਤਰੀ ਤੇ ਲਾਉਣ ਦਾ?
ਸੌਖਾ ਦਾ ਜੀ ਮੈਂ ਤਾਂ ਬਸ ਛੋਟਾ ਰੱਖ ਦਿੰਦਾ, ਜੇ ਵੱਡਾ ਹੋ ਗਿਆ ਤਾਂ ਉਹ ਦਾਣੇ ਪਾ ਦਿੰਦੇ ਉੱਤੇ ਜੀ, ਉਹਦੇ ਨਾਲ ਕਰਕੇ ਆਪਾਂ ਲੜਾ ਲੈਂਦੇ ਹਾਂ ਬਸ।
ਅੱਛਾ ਜੀ। ਅੱਛਾ ਜੀ।
ਹਾਂਜੀ, ਲਗਾ ਜਾਂਦਾ ਬਸ ਛੋਟਾ ਫੇਰ ਦੇ ਜਾਣਾ ਜਾਂ ਦਾਣਾ, ਜਾਂ ਮੈਂ ਉਹਨੂੰ ਆਵਾਜ਼ ਮਾਰਨੀ ਆ ਜੀ, ਤੋਤੇ ਦੀ ਆਵਾਜ਼ ਤੇ ਮੇਰੇ ਕੋਲ ਤਾਂ ਆਪਣੇ ਸੌਖੇ ਲੱਗ ਜਾਂਦੇ ਨੇ।
ਅੱਛਾ ਜੀ, ਠੀਕ ਆ।
ਹਾਂਜੀ,
ਕਦੇ ਘੁੰਗਰੂ ਘੁੰਗਰੂ ਤਾਂ ਨਹੀਂ ਲਾਏ ਛਤਰੀ ਨੂੰ?
ਨਹੀਂ ਜੀ, ਘੁੰਗਰੂ ਨਹੀਂ ਲਾਏ ਜੀ, ਘੁੰਗਰੂ ਨਹੀਂ ਲਾਏ।
ਅੱਛਾ ਜੀ।
ਮੇਰੇ ਇੱਕ ਦੂਜਾ ਉਹਦਾ ਮਾਮੇ ਦਾ ਮੁੰਡਾ, ਉਹਨੇ ਲਾਇਆ ਸੀ ਟੱਲ, ਉਹਦੇ ਲੱਗੇ ਸੀ ਜੀ।
ਅੱਛਾ ਜੀ।
ਉਹ ਮੁੰਡਾ ਹੁਣ ਛੱਡ ਗਿਆ, ਉਹਦੇ ਭਤੀਜੇ ਦੇ ਰੱਖਿਆ ਇਹਨੇ।
ਅੱਛਾ ਜੀ। ਅੱਛਾ ਜੀ। ਤੇ ਜੋੜੇ ਬਾਈ ਕਿਹੜੇ ਦਿਨਾਂ 'ਚ ਲਾਉਂਦੇ ਆ ਤੁਸੀਂ ਜ਼ਿਆਦਾ? ਬੱਚੇ ਕਿਹੜੇ ਦਿਨਾਂ 'ਚ ਕਢਾਉਂਦੇ ਆ ਜੋੜੇ ਲਾ?
ਜੋੜੇ ਦਾ ਜੀ ਮੈਂ ਕਦੇ ਦੇਖਿਆ ਜਾਂ ਮੈਂ ਲੋੜ ਪੈ ਗਈ ਜੀ, ਮਤਲਬ ਬੱਚੇ ਦੀ ਵੀ ਇਹਦੇ ਕਢਾਉਣੇ, ਮੈਂ ਤਾਂ ਜੋੜਾ ਉੱਪਰ ਲਾ ਦਿੰਦਾ।
ਅੱਛਾ ਜੀ।
ਹਾਂਜੀ, ਨਹੀਂ ਤਾਂ ਫਿਰ ਆਪਣੇ ਨੌਵੇਂ ਮਹੀਨੇ 'ਚ ਬੱਚੇ ਉਹ ਜੋੜਾ ਲਾ ਦਿੰਦੇ ਆ।
ਅੱਛਾ ਜੀ, ਨੌਵੇਂ ਮਹੀਨੇ ਤੋਂ ਲਾ ਕੇ ਕਢਵਾਉਣੇ?
ਹਾਂ, ਨੌਵੇਂ ਚ ਲਾ ਦਿੰਦੇ, ਕਦੇ ਅੱਠਵੇਂ ਚ ਲਾ ਦੇ, ਇੱਕਣ ਲਾ ਦਿੰਦੇ ਜਾਣੀ।
ਅੱਛਾ ਜੀ, ਬਾਈ, ਜਿਵੇਂ ਕੋਈ ਕਬੂਤਰ ਦਾ ਪੋਟਾ ਰੁਕ ਜਾਂਦਾ, ਉਹਦੇ ਬਾਰੇ ਤੁਹਾਡੇ ਕੋਲ ਕੋਈ ਹੈ ਕੋਈ ਨੁਕਤਾ?
ਹਾਂਜੀ
ਜਿਵੇਂ ਕਬੂਤਰ ਦਾ ਪੋਟਾ ਰੁਕ ਜਾਂਦਾ ਜਾਂ ਕਬੂਤਰ ਕਈ ਵਾਰ ਆਪਾਂ ਪਾਣੀ ਲਾਉਂਦੇ ਆ ਪਹਿਲੀ ਵਾਰ, ਉਹ ਕਬੂਤਰ ਸੁੱਜ ਜਾਂਦਾ, ਉਹਦੇ ਬਾਰੇ ਕੋਈ ਹੈਗਾ ਆਪਣੇ ਕੋਲ ਕੋਈ ਨੁਕਤਾ?
ਹਾਂਜੀ ਉਹਦੇ ਨਾਲ ਦਾ ਜੀ ਆਹੀ ਬਸ ਕਈ ਵਾਰ ਫਟਕੜੀ ਫੁਟਕੀ ਦੇ ਦਿੰਦੇ ਸੀਗੇ ਜੀ, ਉਹਦੇ ਨਾਲ ਹਟ ਜਾਂਦੇ ਸੀ ਆਪਣੇ ਕੋਲ ਦਾ ਜੀ।
ਫਟਕੜੀ ਕਿੱਦਾਂ ਦੇਣੀ ਹੈ ਬਾਈ?
ਬਸ ਭੁੰਨ ਕੇ ਦਿੱਤੇ ਇੱਕ ਦੋ ਵਾਰ ਕਬੂਤਰਾਂ ਆਪਾਂ ਨੇ ਹੈਡ ਹੁੱਡ ਲਾ ਕੇ ਨਾਲ ਉਹਦੇ ਨਾਲ ਜੀ ਆਪਣੇ ਕੋਲ ਸੁੱਜਣੋਂ ਹਟ ਗਏ।
ਅੱਛਾ ਜੀ।
ਹਾਂਜੀ
ਤੇ ਬਾਈ ਫਿਰ ਤੁਸੀਂ ਤੁਸੀਂ ਵੀ ਅੱਗੇ ਚੇਲੇ ਬਣਾਏ ਆ ਆਪਣੇ?
ਹਾਂਜੀ ਚੇਲੇ ਤਾਂ ਜੀ ਆਪਾਂ ਚੇਲੇ ਦਾ ਖੈਰ ਨਹੀਂ ਕਹਿੰਦੇ, ਭਰਾ ਨੇ ਆਪਣੇ ਮਾਨੂਪੁਰ ਤੋਂ ਸੀ, ਪੰਮਾ ਮਾਨੂਪੁਰ ਸੀ ਆ, ਪ੍ਰਦੀਪ ਆ, ਨੂਨੀ ਬੈਠੇ ਨੇ ਜੀ ਵੀ ਆਪਣੇ ਭਰਾ ਵਾਂਗੂ ਚੇਲੇ ਨਹੀਂ ਆਪਾਂ ਕਹਿੰਦੇ ਜੀ।
ਅੱਛਾ ਜੀ। ਠੀਕ ਹੈ ਜੀ।
ਇੱਕ ਬਿੱਟੂ ਨਾਮ ਤੇ ਸੀ ਗੋਸਲਾਂ ਦਾ ਮੁੰਡਾ, ਉਹ ਆਪਾਂ ਨੂੰ ਮੋਟਰਸਾਈਕਲ ਦੇਣਾ, ਆਪਾਂ ਮੋਟਰਸਾਈਕਲ ਨਹੀਂ ਲਿਆ ਜੀ, ਉਹ ਇੱਕੀ ਹਜ਼ਾਰ ਰੁਪਏ ਆਪਾਂ ਨੂੰ ਦੇ ਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹੋਰ ਵੀ ਮੁੰਡੇ ਹੈਗੇ ਨੇ ਜੀ, ਆਪਾਂ ਲਿਆ ਕੁਛ ਕੁਛ ਨਹੀਂ ਜੀ। ਉਹ ਮੁੰਡਾ ਬਿੱਟੂ ਗੋਸਲਾ ਨਾਲ ਮੋਟਰਸਾਈਕਲ ਦਿੰਦਾ ਸੀ, ਆਪਾਂ ਲਿਆ ਨਹੀਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ ਉਹ ਫਿਰ ਆਪਾਂ ਇੱਕੀ ਹਜ਼ਾਰ ਰੁਪਏ ਆਪਾਂ ਨੂੰ ਦੇ ਗਿਆ ਜੀ।
ਠੀਕ ਹੈ ਜੀ।
ਹਾਂ ਜੋ ਚੇਲੇ ਦਾ, ਹਾਂ ਉਹ ਚੇਲਾ ਆਪਣਾ ਮੈਂ ਮੈਂ ਮੋੜੇ ਸੀ ਮਾਰਿਆ ਦੇਖੋ ਜਿਹੜਾ ਕੋ ਆਪਾਂ ਦੱਸਿਆ ਸਭ ਬੰਦਿਆਂ ਨੂੰ ਤੇ ਆਪਾਂ ਵੀ ਜਿਹਨੂੰ ਕੋ ਆਹੀ ਕੁਛ ਪਾਣੀ ਧਾਣੀ ਵੀ ਇਹੀ ਕੁਛ ਲੈ ਜਾਓ, ਇਹਦੇ ਨਾਲ ਹੀ ਉੱਡਣਗੇ ਕਬੂਤਰ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ
ਜਿਹੜਾ ਬਾਈ ਪਾਣੀ ਆ ਆਪਣਾ, ਉਹ ਕਿੰਨੇ ਕੁ ਰੁਪਈਆਂ ਦਾ ਤਿਆਰ ਹੋ ਜਾਂਦਾ?
ਪਹਿਲਾ ਪਾਣੀ ਜੇ ਗਿਆਰਾਂ ਪਾਣੀ ਸੀਗਾ ਜੀ, ਉਹ ਬੈਠਾ ਮੁੰਡਾ ਭਾਂਬਰੀ ਨਾਮ ਤੇ ਕਾਲਾ।
ਅੱਛਾ ਜੀ।
ਹਾਂਜੀ ਇਹਦੇ ਨਾਲ ਮੇਰੀ ਮੁਲਾਕਾਤ ਇਹਦੇ ਨਾਲ ਇੱਕ ਕਰਕੇ ਹੋਣ ਲੱਗਿਆ ਜੀ।
ਹੂੰ।
ਇਹਦੇ ਕੋਲੋਂ ਪਾਣੀ ਅਸੀਂ ਆਪਸ ਵਿੱਚ ਹੀ ਰਲਾਇਆ ਕੁਛ, ਇਹਦੀ ਚੀਜ਼ਾਂ ਕੋਲ ਆਪਣੀ ਰਲਾ ਕੇ ਉਹ ਬਣਾਇਆ ਪਾਣੀ।
ਅੱਛਾ ਜੀ।
ਸਿਰਫ ਗਿਆਰਾਂ ਰੁਪਏ ਦਾ ਪਾਣੀ ਪਹਿਲਾਂ ਬਣਦਾ ਸੀ।
ਅੱਛਾ ਜੀ।
ਹਾਂਜੀ ਉਹ ਗਿਆਰਾਂ ਪਾਣੀ ਰੁਪਏ ਦੇ ਪਾਣੀ ਨਾਲ ਹੀ ਆਪਾਂ ਨੇ ਕਬੂਤਰ ਉਡਾਏ ਨੇ, ਉਹਦੇ ਨਾਲ ਉੱਡਦੇ ਨੇ ਤੇ ਉੱਡਣਗੇ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ ਉੱਡਦੇ ਵੀ ਨੇ ਉਹਦੇ ਨਾਲ, ਉੱਡਦੇ ਵੀ ਜੇ ਕੋਈ ਮਰਜ਼ੀ ਲਾ ਲਵੇ, ਕਿਸ ਕੋਈ ਲੈ ਜਾਵੇ ਜੀ, ਉੱਡਦੇ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਤੇ ਬਾਈ ਕਬੂਤਰ ਨੂੰ ਤੁਸੀਂ ਜਿਵੇਂ ਹੁਣ ਆਪਾਂ ਨੇ ਸਾਂਭਣਾ ਹੈ ਅੱਜ ਕਬੂਤਰ ਨੂੰ, ਤੁਸੀਂ ਕਿੰਨੇ ਕੁ ਵਜੇ ਖੁੱਡੇ ਚੋਂ ਚੱਕ ਲੈਂਦੇ ਹੋ?
ਆਪਾਂ ਤਾਂ ਕਦੇ ਖੁੱਡੇ ਚੋਂ ਚੱਕਿਆ ਨਹੀਂ ਇੱਕ ਜੀ।
ਅੱਛਾ ਜੀ।
ਆਹ ਹੁਣ ਜਿਹੜੀ ਪਹਿਲਾਂ ਤਾਂ ਨਹੀਂ ਚੱਕਿਆ ਸੀਗਾ, ਹੁਣ ਚੱਕ ਲੈਂਦੇ ਆ ਜੀ। ਰੀਸ ਨੂੰ ਜਿਵੇਂ ਕਹਿੰਦਾ ਵੀ ਆਹ ਕਰ ਲਓ ਜੀ, ਤੇ ਨੌ ਕੁ ਵਜੇ ਦਸ ਵਜੇ ਇੱਕਣ, ਕਈ ਵਾਰ ਰਾਤ ਨੂੰ ਅੱਠ ਵਜੇ ਵੀ ਚੱਕਦੇ, ਕੰਮ ਤੋਂ ਨਹੀਂ ਆ ਹੁੰਦਾ।
ਅੱਛਾ ਜੀ। ਅੱਛਾ ਜੀ। ਜਾਣੀ ਜਿਵੇਂ ਆਪਾਂ ਨੇ ਹੁਣ ਕੱਲ੍ਹ ਨੂੰ ਸਾਂਭਣਾ ਕਬੂਤਰ, ਉਹਨੂੰ ਅੱਜ ਰਾਤ ਨੂੰ ਅੱਠ ਵਜੇ ਚੱਕ ਲੈਣਾ?
ਨਾ ਹੀ ਨਾ ਨਾ ਹਾਂ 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 ਸਵੇਰੇ ਅੱਠ ਵਜੇ ਚੱਕ ਲਿਆ ਜੀ।
ਨਾ, ਸਵੇਰੇ ਸਵੇਰੇ ਚੱਕਣਾ। ਅੱਛਾ ਜੀ।
ਹਾਂ ਜਾਂ ਫਿਰ ਕਈ ਵਾਰ ਨਹੀਂ ਟਾਈਮ ਲੱਗਾ ਕੰਮ ਤੋਂ, ਸ਼ਾਮ ਨੂੰ ਵੀ ਚੱਕਣਾ, ਜੇ ਸਵੇਰੇ ਛੱਡਣਾ ਜੀ ਉੱਪਰ ਵੀ ਪਾਣੀ ਸਵੇਰੇ ਦੇ ਦੇਣਾ।
ਠੀਕ ਹੈ ਜੀ। ਤੇ ਬਾਈ ਕਬੂਤਰ ਨੂੰ ਕਦੇ ਠੰਡਾ ਕਰਿਆ ਤੁਸੀਂ? ਜਿਵੇਂ ਆਪਾਂ ਠੰਡਾ ਕਰਨ ਲੱਗ ਜਾਂਦੇ ਕਬੂਤਰ ਨੂੰ, ਉਹਦੇ ਪੈਰਾਂ ਥੱਲੇ ਕੁਛ ਰੱਖ ਦਿੰਦੇ ਆ ਜਾਂ ਏਸੀ ਦੇ ਮੂਹਰੇ ਰੱਖ ਲੈਂਦੇ ਆ?
ਨਹੀਂ ਇਹ ਨਾ ਆਪਣੇ ਕੋਲ ਏਸੀ ਸੀ, ਨਾ ਕੋਈ ਆਪਣਾ ਠੰਡਾ ਤੱਤੇ ਵਾਲੀ ਕੋਈ ਚੀਜ਼ ਸੀਗੀ ਪਹਿਲਾਂ ਜੀ।
ਅੱਛਾ ਜੀ।
ਹਾਂ ਨਾ ਆਪਾਂ ਨਹੀਂ ਕਰਿਆ ਠੰਡਾ ਤੱਤਾ ਕਰਿਆ।
ਠੀਕ ਹੈ ਜੀ।
ਪਾਣੀ ਉਹ ਸੀ ਸੀ ਪਾਣੀ ਇੱਕ ਵਾਰ ਵੱਧ ਲਾ ਦਿੰਦੇ ਸੀ, ਕਬੂਤਰ ਆਪਣਾ ਉੱਡ ਜਾਂਦਾ।
ਅੱਛਾ ਜੀ। ਬਾਈ ਆਪਣੇ ਮੇਨ ਕਬੂਤਰ ਕਿਹੜੇ ਜਿਹੜੇ ਜ਼ਿਆਦਾ ਤੁਹਾਡੇ ਦਿਲ ਦੇ ਨੇੜੇ ਜਾਂ ਵਧੀਆ ਉੱਡਦੇ ਆ ਜਿਹੜੇ ਕਬੂਤਰ?
ਤੇ ਕਬੂਤਰ ਇੱਕ ਜੀ ਉਹਦਾ ਜਵਾਕ ਮੁੱਲ ਲਿਆਏ ਸੀਗੇ ਸੱਠ ਰੁਪਏ ਦੀ, ਜਿਹਦਾ ਆਪਣੇ ਕੋਲੇ ਪਰਿਵਾਰ ਆ ਉਹਦਾ ਜਵਾਕ ਲਿਆਏ ਸੀ ਉਹਨਾਂ ਕੋਲੋਂ ਕਬੂਤਰੀ ਆਪਣੇ ਕੋਲ ਇੱਕ ਵਿਚਾਰੀ ਘਰਖਣਾ ਬੰਦੇ ਮੁੱਲ ਵੇਚ ਕੇ ਚਲ ਗਈ ਸੀ, ਉੱਥੋਂ ਮੁੜ ਕੇ ਮੁੰਡਾ ਛੱਡ ਗਿਆ, ਕਬੂਤਰ ਮਰ ਗਿਆ, ਇੱਕ ਉਹ ਛੱਡ ਗਿਆ ਆਪਣੇ ਕੋਲੇ ਤੇ ਆਪਣੇ ਕੋਲ ਛੱਡ ਗਿਆ, ਉਹ ਵਿੱਚੇ ਰਹਿ ਗਈ ਵਿਚਾਰੇ ਦੇ ਫੰਗ ਫੰਗ ਪੱਟੇ ਹੋਏ ਸੀਗੇ, ਉਹਦੇ ਜਮਾਂ ਹੀ ਲਹੂ ਨਿਕਲਿਆ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਦੂਏ ਦਿਨ ਫੇਰ ਆ ਗਿਆ, ਉਹ ਪੰਜ ਚਾਰ ਮੇਰੇ ਵਾਲੀ ਵਿੱਚ ਪਾ ਤੇ ਉਹ ਕਿਤੇ ਡਰਦੀ ਮਾਰੀ ਖੁੱਡੇ 'ਚ ਲੁਕੀ ਹੋਈ ਰਹਿ ਗਈ।
ਅੱਛਾ ਜੀ। ਅੱਛਾ ਜੀ।
ਹਾਂਜੀ ਉਹਦੇ ਵਿੱਚੋਂ ਫਿਰ ਉਹ ਲੁਕੀ ਜਾਂ ਬਾਹਰ ਦੇਖੀ ਤਾਂ ਉਰੇ ਮੇਰੇ ਕੋਲ ਫਿਰੇ, ਮੈਂ ਕਿਹਾ ਵੀ ਇਹ ਸਾਲੀ ਸੜੀ ਗਈ।
ਹੂੰ। ਅੱਛਾ ਜੀ।
ਚਲੋ ਜੀ, ਉਹ ਬੈਠੀ ਸਾਰ ਹੋ ਗਈ। ਉਸ ਸਮੇਂ ਤੇ ਕਬੂਤਰੀ ਇੱਕ ਨਵੀਂ ਮੁੰਡਾ ਮੇਰੇ ਤੋਂ ਲੈ ਗਿਆ, ਛੱਡ ਗਿਆ, ਉੜ ਕੇ ਉੱਤੇ ਉੱਡ ਗਈ। ਉਹਨੂੰ ਲਾਹੁਣ ਲੱਗਿਆ, ਵਿੱਚ ਉੱਡ ਗਈ।
ਅੱਛਾ ਜੀ।
ਹਾਂਜੀ, ਉੱਡੀ ਤਾਂ ਕਬੂਤਰੀ ਤਿੰਨ ਚਾਰ ਘੰਟੇ ਉਹ ਉੱਡ ਗਈ, ਉੱਪਰੋਂ ਕੱਟ ਜੀ ਉਹ।
ਅੱਛਾ ਜੀ।
ਤੇ ਆਵਾਜ਼ ਮਾਰੀ ਉਹਨੂੰ, ਮੈਂ ਛਤਰੀ ਤੇ ਬਹਿੰਦੀ, ਮੈਂ ਟੀਨ ਟੀਨ ਤੇ ਬਹਿ ਗਈ। ਮੈਂ ਵੀ ਕਬੂਤਰੀ ਬਹੁਤ ਚੰਗੀ।
ਅੱਛਾ ਜੀ।
ਚਲੋ ਮੇਰੇ ਮਨ ਨੂੰ ਲੱਗੀ, ਮੈਂ ਚੰਗੀ ਆ।
ਹੂੰ।
ਚਲੋ ਜੀ, ਉਹ ਰਹਾ ਵੀ ਦਿੱਤੀ ਨਹੀਂ ਕਿਸੇ, ਨਾ ਕੋਈ ਲੈਣ ਆਇਆ, ਨਾ ਉਹਨੇ ਦਿੱਤੀ ਆ ਜੀ।
ਅੱਛਾ ਜੀ।
ਲੈ ਮੇਰੇ ਪਿੰਡ ਦੇ ਸੀ ਮੁੰਡੇ ਮੁੰਡੇ ਤੇ ਉਹ ਕਬੂਤਰੀ ਦਾ ਪਰਿਵਾਰ ਆਪਣੇ ਕੋਲ ਹੁਣ ਤੱਕ ਵੀ ਜੀ ਜਿੰਨਾ ਵੀ ਹੈਗਾ ਉਹੀ ਉੱਡ ਰਿਹਾ।
ਹੂੰ।
ਜਿਹੜਾ ਗੋਸਣਾ ਕਹਿੰਦਾ ਕਬੂਤਰ ਜੀ, ਉਹ ਕਬੂਤਰ ਉਹੀ ਕਬੂਤਰੀ ਦਾ ਪੁੱਤਰ, ਉਹੀ ਪ- ਪਰਿਵਾਰ ਆਪਣੇ ਕੋਲੇ ਉਹ ਕਬੂਤਰੀ ਦਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਵੀ ਜਿਹੜੀ ਮੁੱਲ ਵਾਲਿਆਂ ਚੋਂ ਵੱਜਦੀ ਸੀ, ਮੁੱਲ ਲਈ ਸੀ, ਚਿੱਟੀਆਂ ਅੱਖਾਂ ਦੀ ਕਬੂਤਰੀ ਸੀ, ਇੱਕ ਡੱਬੀ ਨੋਕ ਦੀ ਛੋਟੀ ਸੀ, ਚਾਰ ਬਾਈਆਂ ਆਪ ਜਿੱਤੀ ਉਹ।
ਅੱਛਾ ਜੀ। ਹੂੰ। ਅੱਛਾ ਜੀ।
ਮਰਨ ਲੱਗੀ ਵੀ ਮੈਨੂੰ ਬਾਜੀ ਜਿਤਾ ਗਈ। ਜਦੋਂ ਮੈਂ ਮਨੂਪ੍ਰੀਤ ਮੁੰਡੇ ਆਪਣੇ ਨਾਲ ਜੁੜੇ ਸੀ, ਜਦੋਂ ਕਹਿੰਦਾ ਵੀ ਕਹਿੰਦੇ ਵੀ ਸਾਨੂੰ ਕਬੂਤਰੀ ਤੇਰੀ ਜਿੱਤੀ ਨਹੀਂ ਮੇਰੇ ਪਿੰਡ।
ਹਾਂਜੀ।
ਫਿਰ ਉਹ ਕਬੂਤਰੀ ਅੱਠ ਦਿਨ ਚ ਹੀ ਤਿਆਰ ਕਰੀ, ਬੁੱਢੀ ਕਬੂਤਰੀ ਜਾਣੀ ਉਹ ਬਾਹਲਾ ਹੀ ਉੱਡ ਗਈ ਕਬੂਤਰੀ। ਮਤਲਬ ਫਿਰ ਆਪਣੀ ਉਹ ਉਹੀ ਕਰ ਗਈ ਖਾਏ ਚਿਰ ਬਾਅਦ ਫਿਰ ਜੀ ਉਹ ਬਹੁਤ।
ਅੱਛਾ ਜੀ। ਤੇ ਬਾਈ ਐਂ ਦੱਸੋ, ਹੁਣ ਇੱਕ ਕਬੂਤਰ ਹੈ, ਕਬੂਤਰ ਦੀ ਪੂੰਛ ਤੋਂ ਦੇਖ ਕੇ ਵੀ ਕਬੂਤਰ ਦਾ ਪਤਾ ਲੱਗ ਜਾਂਦਾ ਵੀ ਇਹ ਕਿਹੜੀ ਰੁੱਤ ਚ ਉੱਡੂਗਾ ਜਾਂ ਇਹ ਗਰਮ ਆ ਜਾਂ ਠੰਡਾ ਹੈ, ਕਿੱਦਾਂ ਦਾ ਕਬੂਤਰ ਆ?
ਨਹੀਂ ਜੀ, ਇਹ ਕਦੇ ਆਪਾਂ ਨੇ ਨਾ ਸੌਰੇ ਦੇ ਵਾਸਤੇ ਲਾਇਆ ਜੀ ਨਾ, ਆਪਾਂ ਤਾਂ ਬਸ ਮਾੜਾ ਮੋਟਾ ਹੱਥ 'ਚ ਫੜਨ ਵਾਲੇ ਜਾਂ ਦੇਖਣ ਵਾਲੇ ਦੇਖਣਾ, ਪੂੰਛ ਪਾਂਛ ਵਾਲਾ ਕਦੇ ਨਹੀਂ ਗਿਣਿਆ ਜੀ। ਕਹਿੰਦੇ ਅਠਾਰਾਂ ਵਾਲੇ, ਵੀਹ ਵਾਲੇ। ਮੇਰੇ ਕੋਲ ਜਿੰਨੇ ਕਬੂਤਰ ਸੀ ਮੇਰੇ ਕੋਲ ਤਾਂ ਬਸ ਪੂੰਛ ਦਾ ਅੰਦਾਜ਼ਾ ਜ਼ਰੂਰ ਸੀ। ਕਦੇ ਜਿਹੜੇ ਮੇਰੇ ਕੋਲ ਸੀਗੇ ਪਹਿਲਾਂ ਪੂੰਛਾਂ ਫੰਗ ਵੱਧ ਘੱਟ ਕੱਢਦੇ ਸੀ, ਉਹਨਾਂ ਦੇ ਮੈਨੂੰ ਪਛਾਣ ਸੀ ਵੀ ਮੇਰੇ ਆਹ ਕਬੂਤਰ ਵੱਧ ਉੱਡਣਗੇ।
ਹੂੰ। ਅੱਛਾ ਜੀ।
ਹਾਂਜੀ, ਮੇਰੇ ਤੇਰੇ ਫੰਗਾਂ ਵਾਲੇ ਕਬੂਤਰ ਸੀ, ਇਹਨਾਂ ਚੋਂ ਬਣੇ ਉਹ ਕਬੂਤਰ ਮੇਰੇ ਵੱਧ ਉੱਡੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਆਪਣੇ ਉੱਡਦੇ ਰਹੇ ਕਬੂਤਰ, ਉਹੀ ਵੱਧ ਉੱਡੇ।
ਅੱਛਾ ਜੀ।
ਹਾਂਜੀ, ਇੱਕ ਨੀਲਾ ਸੀ ਇਹਨਾਂ ਦੇ ਵਿੱਚੋਂ ਕੱਢਿਆ ਹੋਇਆ ਸੀ ਕਬੂਤਰੀਆਂ ਦੇ ਵਿੱਚੋਂ ਹੀ, ਨੀਲੇ ਕਬੂਤਰ ਬਣੇ ਸੀ ਮੇਰੇ। ਉਹ ਕਬੂਤਰ ਮੇਰੇ ਨੀਲੇ ਜਿੰਨੇ ਵੀ ਛੱਡਿਆ, ਕਾਲੇ ਚੀਨੇ ਨੀਲੇ, ਤਿੰਨ ਘੰਟੇ ਘਰ ਉੱਡ ਕੇ ਬਾਹਰ ਦਿਨ ਛਪਾਇਆ ਗਿਆ।
ਹਾਂਜੀ। ਹੂੰ। ਅੱਛਾ ਜੀ।
ਛੇ ਪਿੰਡ ਤੇ ਮੇਰੇ ਨੀਲੇ ਕਈ ਵਾਰ ਛੱਡ ਕੇ ਨਾ ਮੈਂ ਤਿੰਨ ਛੱਡੇ, ਮੇਰੇ ਤਿੰਨ ਉੱਡ ਗਏ ਤੇ ਅੱਠਾਂ ਦੇ ਵਿੱਚ ਬਾਜੀ ਵੰਡ ਹੋਈ ਸੀ, ਜਾਣੀ ਉਹ ਉਹਨਾਂ 'ਚ ਤਿੰਨ ਆਪਣੇ ਸੀ ਕਬੂਤਰ।
ਅੱਛਾ ਜੀ।
ਬ- ਕਹਿਣ ਲੱਗੇ ਬੰਦੇ ਵੰਡ ਲਓ।
ਅੱਛਾ ਜੀ।
ਹਾਂਜੀ, ਫਿਰ ਵੰਡੀ ਬਾਜੀ ਉਹਨਾਂ ਨੇ, ਅੱਠਾਂ 'ਚ ਤਿੰਨ ਫਿਰਦੇ ਸੀ ਆਪਣੇ।
ਠੀਕ ਠੀਕ ਹੈ ਜੀ। ਤੇ ਬਾਈ ਕਬੂਤਰ ਦੇ ਜੋੜ ਤੋਂ ਕਿਵੇਂ ਪਤਾ ਲੱਗਦਾ ਕਬੂਤਰ ਦਾ ਕੁਛ ਹੈ? ਉਹ ਤੋਂ ਉਹ ਤੋਂ ਵੀ ਅੰਦਾਜ਼ਾ ਹੁੰਦਾ ਕੁਛ ਕਬੂਤਰ ਦਾ, ਜਿਹੜਾ ਜੋੜ ਹੁੰਦਾ ਕਬੂਤਰ ਦਾ ਪਿੱਛੇ?
ਹਾਂਜੀ, ਉਹਦੇ ਵਿੱਚ ਵੀ ਕਹਿ ਦਿੰਦੇ ਨੇ ਵੀ ਇਹ ਜੇ ਜੋੜ ਤਾਂ ਲਵੇ ਆ ਤਾਂ ਕਬੂਤਰ ਵੱਧ ਉੱਡੂਗਾ। ਖੈਰ ਉੱਡੇ ਵੀ ਨੇ ਕਬੂਤਰ, ਮੇਰਾ ਕੋਲ ਵਾਲੇ ਕਬੂਤਰ ਦਾ ਫਰਕ ਸੀ।
ਅੱਛਾ ਜੀ।
ਉਹ ਕਬੂਤਰ ਇੱਕ ਉਹਦੀ ਭੈਣ ਦੇ ਵੀ ਜੋੜ 'ਚ ਫਰਕ ਸੀ, ਉਹ ਉੱਡੇ ਨੇ ਕਬੂਤਰ, ਮਰਨ ਵਾਲੇ ਕੋਈ ਕੰਮ ਕਰਦੇ ਸੀ ਕਬੂਤਰ ਉੱਡੇ। ਹਾਂਜੀ, ਇੱਕ ਮੇਰੇ ਕਾਲੀਆਂ ਦੇ ਵਿੱਚੋਂ ਬਣੇ ਸੀ ਇਹਨਾਂ ਕਬੂਤਰਾਂ ਦੇ ਵਿੱਚੋਂ, ਸ- ਸਾਊਦੀ ਦੇ ਉਸਤਾਦ ਕੋਲ ਲੈ ਕੇ ਕਬੂਤਰ ਕਾਲੀਆਂ ਦਾ।
ਅੱਛਾ ਜੀ। ਹਾਂਜੀ।
ਇਹ ਜਿਹੜਾ ਗੁੱਸਾ ਵਾਲਾ ਕਬੂਤਰ ਕਹਿੰਦਾ ਉਹਦਾ ਬਾਪ, ਉਹਦੇ ਬੱਚੇ ਕਢਾਏ ਸੀ ਹੋਰ, ਉਹਨਾਂ ਦਾ ਜੋੜ ਜਮੇ ਨੇੜੇ ਸੀ ਪਹਿਲਾਂ ਵੀ।
ਹਾਂਜੀ।
ਉਹ ਵੀ ਕਬੂਤਰ ਕੰਧਾਂ ਨਾਲ ਵੱਜ ਵੱਜ ਮਰਦੇ ਸੀ, ਘਰੇ ਵੀ ਘੇਰਿਆਂ ਨੂੰ ਨਹੀਂ ਬਹਿੰਦੇ ਸੀ।
ਅੱਛਾ ਜੀ।
ਉਹ ਫਿਰ ਮੁੜ ਕੇ ਕਢਾਈ ਨਹੀਂ, ਮੈਂ ਮਰਤਾ ਸਾਰੀ ਜਾਂਦੇ ਨੇ ਬਹਿੰਦੇ ਨਹੀਂ ਸੀ, ਪਹਿਲੀ ਲੜਾਈ ਨੂੰ ਨਹੀਂ ਬਹਿੰਦੇ ਸੀ।
ਅੱਛਾ ਜੀ। ਹੂੰ ਹੂੰ। ਅੱਛਾ ਜੀ। ਤੇ ਬਾਈ ਪੰਜੇ ਦੇਖ ਕੇ, ਪੰਜਿਆਂ ਤੋਂ ਵੀ ਲੱਗਦੀ ਆ ਕੁਛ?
ਹਾਂਜੀ, ਜਿਹੜੇ ਮੇਰੇ ਕਬੂਤਰ ਇਹ ਸੀ, ਮੈਂ ਪੰਜਾਂ ਨਾਲ, ਮੇਰੇ ਪੰਜਾਂ ਦੀ ਮੈਨੂੰ ਪਛਾਣ ਸੀ ਕਬੂਤਰਾਂ ਪੰਜਾਂ।
ਹਾਂਜੀ, ਕਿੱਦਾਂ ਦੇ ਕੀ ਤੁਸੀਂ ਦੇਖਦੇ ਸੀ ਪੰਜੇ?
ਉਹ ਮੇਰੇ ਜਿਹੜੇ ਕਬੂਤਰ ਸੀ ਉਹਨਾਂ ਦੇ ਪੰਜੇ ਡੱਬੇ ਸੀ, ਨੌਂਦਰ ਤੋਂ ਮੈਨੂੰ ਪਛਾਣ ਸੀ ਕਬੂਤਰ ਵੀ ਨੌਂਦਰ ਆਪਣੇ ਆਪਣੇ ਕਬੂਤਰ ਦੀ ਪਛਾਣ।
ਅੱਛਾ ਜੀ।
ਹੋਰ ਤਾਂ ਆਪਾਂ ਨੂੰ ਪਤਾ ਨਹੀਂ ਸੀਗਾ ਜੀ ਕਿਸੇ ਦੀ ਕਿਹੜਾ ਆਪਾਂ ਨਸਲ ਵਰਤੀ ਜਾਂ ਤੱਕ।
ਅੱਛਾ ਜੀ।
ਹੁਣ ਵੀ ਕਬੂਤਰ ਆਪਣੇ ਕੋਲ ਜਿਹੜਾ ਕੋਈ ਹੈਗਾ ਉਹਨਾਂ ਦਾ ਮੈਨੂੰ ਪਛਾਣ ਹੁੰਦੀ ਵੀ ਇਹ ਕਬੂਤਰ ਆ ਨੇ।
ਅੱਛਾ ਜੀ।
ਹਾਂਜੀ,
ਤੇ ਬਾਈ ਹੋਰ ਆਪਣੇ ਕੋਲ ਹੋਰ ਕਿਹੜੀਆਂ ਕਿਹੜੀਆਂ ਨਸਲਾਂ ਇਹ ਤੋਂ ਇਲਾਵਾ ਹੋਰ ਵੀ ਕਿਸੇ ਤੋਂ ਲੈ ਕੇ ਆਏ ਕਦੇ ਕਬੂਤਰ ਤੁਸੀਂ?
ਨਹੀਂ ਨਸਲ ਇੱਕ ਤਾਂ ਆਪਾਂ ਨੋਨੀ ਬੱਟਾ ਜੀ ਭਗੌਰ ਤੋਂ, ਇਹਦੇ ਕੋਲੋਂ ਆਪਾਂ ਇੱਕ ਜੁੱਟ ਲੈ ਆਂਦੀ ਸੀ।
ਅੱਛਾ ਜੀ।
ਹਾਂਜੀ, ਇੱਕ ਦੋ ਬਿੰਦਰੀ ਕੋਲੋਂ ਕਬੂਤਰ ਸੀ, ਚਲੋ ਹੈ ਤਾਂ ਇਹਨਾਂ ਵਿੱਚੋਂ ਸੀ ਗਾਹਾਂ ਉਹ ਕਬੂਤਰ ਬਿੰਦਰੀ ਕੋਲੇ ਦੋ ਕਬੂਤਰੀਆਂ ਆਈਆਂ ਸੀਗੀਆਂ।
ਅੱਛਾ ਜੀ।
ਹਾਂਜੀ, ਤੇ ਮਾਨੂਪੁਰ ਦਾ ਕਬੂਤਰ ਚਲੋ ਸਾਡੇ ਉੱਧਰੋਂ ਹੀ ਪਹਿਲਾਂ ਹੁਣ ਜਾਂਦੇ ਆਉਂਦੇ ਸੀਗੇ।
ਹਾਂਜੀ।
ਹਾਂਜੀ, ਉਸ ਦਾ ਕਬੂਤਰ ਤੁਹਾਨੂੰ ਪਤਾ ਹੀ ਆ ਵੀ ਅਸੀਂ ਲਾਏ ਨੇ।
ਅੱਛਾ ਜੀ।
ਤੇ ਨਸਲਾਂ ਸੁੱਖੇ ਵਾਲੀ ਨਸਲ ਤਾਂ ਖੈਰ ਸਾਡੇ ਕੋਲੇ, ਮੇਰੇ ਕੋਲ ਤਕਰੀਬਨ ਪਹਿਲਾਂ ਤੇ ਸੀ ਕਬੂਤਰ ਦੀ ਦਿਆਲਪੁਰ ਇੱਕ ਭੂਰੀ ਉੱਡੀ ਸੀ ਕਬੂਤਰਾਂ ਦੇ, ਉਹਨਾਂ ਦੇ ਵਿੱਚੋਂ ਨਸਲ ਆਪਣੇ ਕੋਲ ਹੈਗੀ ਸੀ। ਆਪਾਂ ਵੀ ਕਹਿ ਦਈਏ ਵੀ ਮੇਰੇ ਘਰ ਆਪਣਾ ਕਿਹੜਾ ਘਰ ਜੰਮੇ ਸੀ ਕਬੂਤਰ ਨਾਲ ਆਏ, ਇੱਕ ਨੇ ਆਏ ਕਬੂਤਰ ਆਪਣੇ ਕੋਲ, ਇਹ ਸਾਜ ਸੌਦੀ ਵਾਲਿਆਂ ਕੋਲ ਕਬੂਤਰ ਆਏ ਸੀ ਆਪਣੇ ਕੋਲ, ਉਹਨਾਂ ਦੇ ਵਿੱਚੋਂ ਨਸਲ ਦੋ ਚਾਰ ਪੀਸ ਬੈਠੇ ਨੇ ਆਪਣੇ ਕੋਲ।
ਅੱਛਾ ਜੀ।
ਇਹ ਨਸਲ ਜਿਵੇਂ ਸੁੱਖੇ ਵਾਲੀ ਨਸਲ ਸੀਗੀ ਤੇ ਇਹ ਨਸਲ ਆਪਣੀ ਜਿਹੜੀ ਮੁੱਲ ਵਾਲੀ ਕਬੂਤਰੀ ਨਸਲ ਮੇਰੇ ਕੋਲੇ ਵੱਧ, ਜਿਹੜੇ ਦੱਸਦਾ ਵੀ ਜਵਾਕ ਲਿਆਏ ਸੀਗੇ।
ਅੱਛਾ ਜੀ।
ਜਣੇ ਕਬੂਤਰ ਇੱਕ ਆਏ ਹੋਏ ਆਪਣੇ ਕੋਲੇ, ਕਬੂਤਰ ਆਪਣੇ ਹੀ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਹੋਰ ਤੁਹਾਡੇ ਕੋਈ ਇਹੀ ਜਿਹੀ ਬਾਜੀ ਹੋਵੇ ਜਿਹੜੀ ਤੁਹਾਡੇ ਜ਼ਿਆਦੇ ਦਿਲ ਦੇ ਨੇੜੇ ਹੋਵੇ, ਜਿੱਥੇ ਜਾਂ ਤੁਹਾਡੇ ਗੱਲ ਕੋਈ ਧੱਕਾ ਹੋ ਗਿਆ ਹੋਵੇ, ਤੁਹਾਡਾ ਕਬੂਤਰ ਕੱਲਾ ਕੱਢਤਾ ਹੋਵੇ, ਐਦਾਂ ਦਾ ਕੋਈ ਕਿੱਸਾ ਤੁਹਾਡੇ ਨਾਲ ਹੋਇਆ ਹੋਵੇ, ਉਹ ਬਾਜੀ ਤੁਸੀਂ ਜਿੱਤ ਗਏ ਹੋਵੋ?
ਹਾਂਜੀ, ਇਹ ਆਪਣੇ ਗੱਗੜੇ ਵਾਲਾ ਛੱਡਿਆ ਸੀ ਇੱਕ ਬੱਚਾ ਜੀ ਮੇਰਾ, ਚਾਰ ਪੰਜ ਉੱਡਿਆ ਕਬੂਤਰ, ਬਹੁਤ ਪਹਿਲੀ ਗੱਲ ਹੀ ਛੱਡਿਆ ਸੀ ਮੇਰਾ ਬੱਚਾ ਉਹ ਬੜਵਾਲੀ।
ਅੱਛਾ ਜੀ।
ਇਹ ਨੋਨੀ ਵੀ ਗਏ ਸੀ ਉੱਥੇ ਮੁੰਡਾ ਭਗੌਰੀਆ।
ਅੱਛਾ ਜੀ।
ਤੇ ਉੱਥੇ ਕਬੂਤਰ ਆਪਣੇ ਜਾਣੀ ਜਾ ਕੇ ਛੱਡ ਤੇ ਛੱਡੀ ਦਾ ਦਸ ਵਿਸਾਖ ਦੀ ਬਾਜੀ।
ਅੱਛਾ ਜੀ।
ਉੱਥੇ ਛੱਡਿਆ ਸੀ। ਉੱਥੇ ਕਬੂਤਰ ਅਸੀਂ ਆਪਣੇ ਕ- ਚਾਰ ਕਬੂਤਰ ਕੱਚੇ ਕਰ ਲਏ ਸੀਗੇ।
ਅੱਛਾ ਜੀ।
ਸ਼ਾਮ ਨੂੰ ਜਾ ਕੇ, ਸ਼ਾਮ ਨੂੰ ਕਬੂਤਰ ਉਹ ਆਪਣਾ ਪੈਰ ਲਾਉਂਦਾ ਕਬੂਤਰ ਜਾਣੀ ਟੋਬੇ, ਬੱਚਾ ਸੀਗਾ ਬਾਹਲਾ ਹੀ ਨਿਆਣਾ, ਆਪਣੇ ਚਮਕਾਰੇ ਨੂੰ ਟੋਬੇ ਦੇ ਉੱਤੇ ਕਬੂਤਰ ਉਹ ਟੱਚ ਮਾਰ ਗਿਆ ਸੀ।
ਅੱਛਾ ਜੀ।
ਉਹ ਬਾਅਦ ਦੇ ਵਿੱਚ ਕਬੂਤਰ ਚਲੋ ਮਤਲਬ ਸਾਰੇ ਕਬੂਤਰ ਗਿਰ ਗਏ, ਬਾਅਦ ਚ ਢਾਂਗੀ ਤੇ ਹੀ ਬੈਠੇ ਆਪਣੇ ਕੋਲੇ।
ਅੱਛਾ ਜੀ।
ਯਾਨੀ ਸਾਡੇ ਜਿਹੜੇ ਅਸੀਂ ਸਾਡੇ ਕਬੂਤਰ ਆਪਣੇ ਸੀ ਇੱਧਰਲੇ ਹੀ, ਸਾਡੇ ਹੀ ਰਹਿ ਗਏ ਚਾਰੇ ਕਬੂਤਰ।
ਅੱਛਾ ਜੀ।
ਅਸੀਂ ਉੱਥੋਂ ਤੇ ਕਬੂਤਰ ਆ ਗਿਆ, ਫਿਰ ਕਬੂਤਰ ਸਹੀ ਛੱਡਿਆ ਜੀ ਉਹਨੂੰ।
ਅੱਛਾ ਜੀ।
ਸੇ ਵੀ ਕਬੂਤਰ ਇੱਕਣਾ ਕਰਦਾ ਸੀ, ਸੇ ਵੀ ਕਬੂਤਰ ਆਪਣਾ ਵੰਡਿਆ ਗਿਆ, ਜਿੱਤਿਆ ਕਬੂਤਰ ਸੇ ਵੀ।
ਅੱਛਾ ਜੀ।
ਸੇ ਤੋਂ ਬਾਅਦ ਹੀ ਫਿਰ ਉਹ ਗੱਗੜ ਵਾਲਾ ਬਾਜੀ ਆ ਗਈ ਸੀ।
ਹਾਂਜੀ।
ਗੱਗੜ ਵਾਲਾ ਮੈਂ ਛੱਡਤਾ ਜਾ ਕੇ ਜੀ ਉਹ।
ਅੱਛਾ ਜੀ।
ਦੋ ਭਗੌੜੀ, ਇੱਕ ਮੁੰਡਾ ਹੋਰ ਸੀ ਟੀਟੂ, ਉਹਦੇ ਕਬੂਤਰ ਸੀ ਦੋ, ਇੱਕ ਆਪਣਾ ਸੀਗਾ।
ਅੱਛਾ ਜੀ।
ਇਹ ਛੱਡੇ ਕਬੂਤਰ ਜਾ ਕੇ ਜੀ ਉੱਥੇ ਚਾਲੀ ਪੰਜਾਹ ਸੀ, ਪੈਂਤੀ ਤੋਂ ਚਾਲੀ ਕਿੰਨੇ ਕੁ, ਮੈਨੂੰ ਇੰਨਾ ਪਤਾ ਨਹੀਂ ਜਿਹੜੀ ਕਿੰਨੇ ਸੀਗੇ, ਯਾਨੀ ਕਾਫੀ ਕਬੂਤਰ ਸੀਗੇ।
ਅੱਛਾ ਜੀ।
ਤੇ ਉੱਥੇ ਛੱਡਿਆ ਜੀ ਕਬੂਤਰ ਦੇ ਵਿੱਚ ਕਬੂਤਰ ਸਾਡੇ ਅੱਠਾਂ 'ਚ ਪੰਜ ਅ, ਅ, ਤਿੰਨ ਫਿਰਦੇ ਸੀਗੇ ਜੀ, ਇੱਕ ਆਪਣਾ, ਦੋ ਭਗੌਰੀਆਂ ਦੇ ਸੀ।
ਅੱਛਾ ਜੀ।
ਮੁੰਡੇ ਦੇ ਸੀਗੇ।
ਅੱਛਾ ਜੀ।
ਉਹ ਕਬੂਤਰ ਮੇਰੇ ਕੋਲ ਸੀਗੇ, ਉਹਨਾਂ ਦੇ ਕਬੂਤਰ ਜੀ ਕਰਦੇ ਕਰਦੇ ਪੰਜਾਂ 'ਚ ਰਹਿ ਗਏ ਜੀ ਉਹ।
ਅੱਛਾ ਜੀ।
ਵਿੱਚ ਕਹਿਣ ਲੱਗੇ ਵੰਡ ਲਓ, ਚਲੋ ਆਪਾਂ ਵੀ ਕਿਹਾ ਕੋਈ ਗੱਲ ਨਹੀਂ ਜੀ, ਵੰਡ ਜੀ ਕਰਨਗੇ।
ਹੂੰ।
ਤੇ ਮੁੰਡਾ ਇੱਕ ਉੱਥੇ ਲੰਬੜਦਾਰ, ਉਹ ਕਹਿੰਦਾ ਵੀ ਕਿਵੇਂ ਆ? ਮੈਂ ਕਿਹਾ ਵੀ ਜਿਵੇਂ ਤੁਹਾਡੀ ਮਰਜ਼ੀ ਲਓ, ਬੁਲਾ ਲੈਂਦਾ ਸੀ ਆਪਾਂ ਨੂੰ ਲੰਬੜਦਾਰ, ਗਿਆਨੀ ਨਾਮ ਤੇ ਬੰਦਾ ਉਹ।
ਅੱਛਾ ਜੀ।
ਉਹ ਬੁਲਾ ਲੈਂਦਾ ਸੀਗਾ ਆਪਾਂ ਨੂੰ, ਉਹ ਪੈਸੇ ਪੂਸੇ ਹੀ ਪਾ ਦਿੰਦਾ ਸੀ ਦਸ ਵੀਹ ਰੁਪਏ ਇੱਕਣ ਜਾਣੀ ਖਾਣ ਪੀਣ ਦਾ ਤੁਹਾਨੂੰ ਪਤਾ ਹੀ ਆ ਜੀ। ਉਹ ਕਹਿੰਦੇ ਚੱਲ ਬੁਲਾਇਆ ਬੰਦਾ, ਚਲੋ ਜੀ ਉੱਥੇ ਬਾਜੀ ਵੰਡੀ ਨੂੰ ਨੇ- ਉਹਨੇ ਇੱਕ ਨੇ ਜਵਾਬ ਦਿੱਤਾ, ਕਹਿੰਦਾ ਵੀ ਨਹੀਂ, ਉੱਥੇ ਸੀਗਾ ਜੀ ਉਹ ਮਡੋਲੀ ਦਾ ਬੰਦਾ। ਚਲੋ ਜੀ ਉਹ ਕਬੂਤਰ ਸਾਰੇ ਮਾਂ ਵੀ ਆਹ ਕਬੂਤਰ ਇੱਕ ਉੱਪਰ ਉੱਚਾ ਬਹੁਤ ਉੱਡਦਾ ਸੀਗਾ।
ਅੱਛਾ।
ਮੈਂ ਵੀ ਆਹ ਕਬੂਤਰ ਕਿਹਦਾ ਵਾ?
ਹੂੰ।
ਕਹਿੰਦੇ ਕਟਿਆ ਹੋਇਆ।
ਅੱਛਾ ਜੀ।
ਹਾਂ ਜੀ, ਪਹਿਲਾਂ ਕਹਿੰਦੇ ਕਟਿਆ ਹੋਇਆ ਕਬੂਤਰ।
ਹੂੰ।
ਤੇ ਚਲੋ ਮੈਂ ਠੀਕ ਆ, ਕੱਟੇ ਮੈਂ ਜੰਨੇ ਨੂੰ ਕਬੂਤਰ ਜੀ ਉਹ ਬੈਠ ਲਏ, ਕਬੂਤਰ ਬੈਠਣ ਲੱਗ ਗਏ।
ਹੂੰ।
ਤੇ ਬਹਿੰਦੇ ਬਹਿੰਦੇ ਇੱਕ ਦਾ ਟਾਈਮ ਲੱਗ ਗਿਆ, ਇੱਕ ਬਹਿ ਗਿਆ ਤੇ ਆਪਣਾ ਕਬੂਤਰ ਵੀ ਤੁਰ ਗਿਆ।
ਅੱਛਾ ਜੀ।
ਹਾਂਜੀ, ਉਹ ਚਲੇ ਗਿਆ ਨਾਲੇ ਪਿੰਡ ਮਰਾਲੀ, ਉਧਰ ਨੂੰ ਚੜ ਗਿਆ। ਟਾਈਮ ਲਾਦਾ ਟਾਈਮ ਲਾਦਾ, ਮੈਂ ਕਿਹਾ ਦਿਖਾਓ ਕਬੂਤਰ ਆਪਣੇ ਸਾਰਿਆਂ ਦਾ ਟਾਈਮ ਲਾਇਆ, ਇੱਕ ਬੱਚਾ ਆਪਣਾ ਮੁੜਿਆ ਆ ਤੇ ਮੁੜਦੇ ਹੁਣ ਥੱਲੇ ਕੰਮ ਫਤਿਹ ਹੋ ਗਿਆ ਜੀ।
ਅੱਛਾ ਜੀ।
ਮੈਂ ਆ ਗਿਆ, ਕਬੂਤਰ ਆਪਣਾ ਇਕੱਲਾ ਹੀ ਉੱਡਿਆ। ਜਦੇ ਕਹਿੰਦੇ ਆਹ ਕਬੂਤਰ ਸਾਡਾ ਜੀ।
ਅੱਛਾ ਜੀ।
ਮੈਂ ਮੈਂ ਤਾਂ ਕੱਟਿਆ ਸੀ। ਕਹਿੰਦਾ ਨਹੀਂ ਨਹੀਂ, ਇਹ ਬੱਚਾ, ਕਹਿੰਦਾ ਚਾਹੇ ਐਕਣ ਕਰ ਲਾ ਕੱਲਾ, ਕਹਿੰਦਾ ਸੈਂਕੜ ਫਸਟ ਕਰ ਰਹੀ ਹੈ।
ਅੱਛਾ ਜੀ।
ਹਾਂ ਜੀ, ਉਹਨਾਂ ਨੇ ਰੌਲਾ ਪਾ ਲਿਆ, ਸੈਂਕੜ ਫਸਟ ਕਰ ਲਈ ਉਹਨਾਂ ਨੇ, ਚਾਹੇ ਕਹਿੰਦਾ ਉਹ ਵਿੱਚ ਪਾ ਲਾ, ਚਾਹੇ ਜਿਹੜਾ ਗਿਰਿਆ, ਅਸੀਂ ਸੈਂਕੜ ਫਸਟ ਬਾਜੀ ਕਰਨੀ ਆ। ਨਾਮ ਸੀ ਦੋ ਕਿਲੋ ਬਦਾਮ।
ਅੱਛਾ ਜੀ।
ਹਾਂਜੀ, ਮੈਂ ਕਿਹਾ ਚਲੋ, ਉਹ ਕਹਿੰਦਾ ਵੀ ਤੈਨੂੰ ਮੈਂ ਦੇਣਾ ਕੁਛ ਨਹੀਂ ਇਹਨਾਂ ਨੇ, ਵੀ ਤੂੰ ਕਰ ਲਾ, ਵੀ ਸੈਕਿੰਡ ਫਸਟ ਕਰਤੀ ਨਾ ਹੁਣ ਤਾਂ। ਪਹਿਲਾਂ ਤਾਂ ਸਵੇਰੇ ਤਾਂ ਕਿਹਾ ਨੀ ਵੀ ਸੈਕਿੰਡ ਫਸਟ ਆ।
ਚਲੋ ਜੀ, ਉਹਨਾਂ ਨੇ ਬੱਚਾ ਉਡਾਇਆ, ਆਪਾਂ ਉੜੇ ਤੇ ਕਬੂਤਰ ਢਾਂਗੀ ਲਈ, ਕਬੂਤਰ ਨਹੀਂ ਆਇਆ ਆਪਣਾ। ਸਵਾ ਘੰਟਾ ਬੱਚਾ ਵੱਧ ਉੜਿਆ ਸਾਰਿਆਂ ਨਾਲੋਂ ਹੀ, ਦੋ ਕਿੱਲੋ ਬਦਾਮ ਉੱਥੇ ਆਪਣੇ ਜਾਣੀ ਉਸ ਹਿਸਾਬ ਨਾਲ ਮੈਨੂੰ ਧੱਕਾ ਲੱਗੇ ਵੀ ਧੱਕਾ ਆਇਆ।
ਅੱਛਾ ਜੀ। ਅੱਛਾ ਜੀ।
ਆਪਣਾ ਬੱਚਾ ਬਹੁਤ ਉੱਡਿਆ, ਬੜਾ ਨਜਾਇਜ਼ ਉੱਡਿਆ, ਸਵਾ ਘੰਟਾ ਵੱਧ ਉੱਡਿਆ, ਘੰਟਾ।
ਠੀਕ ਹੈ। ਤੇ ਬਾਈ ਘਰੇ ਤੁਸੀਂ ਕਿੰਨਾ ਕੁ ਉਡਾ ਲੈਂਦੇ ਆ ਕਬੂਤਰ ਨੂੰ?
ਉਹ ਕਬੂਤਰ ਬੱਚਾ ਜੀ ਤਿੰਨ ਘੰਟੇ ਘਰੇ ਉੱਡਦਾ ਸੀ ਆਪਣਾ, ਜਿੰਨੀਆਂ ਬਾਜ਼ੀਆਂ ਵੀ ਛੱਡਿਆ ਤਿੰਨ ਸਵਾ ਤਿੰਨ ਘੰਟੇ ਘਰੇ ਉੱਡਦਾ ਸੀ, ਬਸ ਪੱਕਾ ਹੀ ਵਾਲਾ ਸੀਗਾ ਜੀ ਕਬੂਤਰ ਬੱਚਾ।
ਅੱਛਾ ਜੀ। ਅੱਛਾ ਜੀ।
ਜਦੋਂ ਉਹਨੂੰ ਬਸ ਪਿੰਜਰੇ 'ਚ ਪਾ ਲਿਆ, ਉਹਨੂੰ ਪਤਾ ਲੱਗ ਜਾਂਦਾ ਸੀ ਕਿ ਮੇਰਾ ਵੱਡਾ ਕਬੂਤਰ ਵੀ ਇੱਕ ਸੀ ਗੁੱਸਾ ਨੇ ਇਹ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਅਸੀਂ ਚੱਲੇ ਹਾਂ।
ਹੂੰ। ਅੱਛਾ ਜੀ।
ਹਾਂਜੀ, ਫਿਰ ਉਹ ਤਾਂ ਕਹਿੰਦੀ ਸੀ ਤਾਂ
ਠੀਕ ਹੈ। ਤੇ ਬਾਈ ਆਮ ਤੁਸੀਂ ਕਿੰਨਾ ਉਡਾਉਂਦੇ ਆ ਕਬੂਤਰ ਨੂੰ ਘਰੇ, ਕਿੰਨਾ ਉਡਾਉਣਾ ਚਾਹੀਦਾ ਤੁਹਾਡੇ ਆਈਡੀਏ ਦੇ ਨਾਲ?
ਹੁਣ ਤਾਂ ਕਬੂਤਰ ਘੱਟ ਤੇ ਘੱਟ ਵੀ ਸੱਤ ਘੰਟੇ, ਛੇ ਸੱਤ ਘੰਟੇ ਕਬੂਤਰ ਉਡਾ ਕੇ ਹੀ ਛੱਡਦੇ ਹਾਂ, ਛੇ ਸੱਤ ਘੰਟੇ ਉਡਾਉਂਦੇ ਹਾਂ ਜੇ ਆਮ ਦਰਮਿਆਨੀ ਆ ਇੰਨਾ ਕੁ ਉੱਡਦਾ, ਇੰਨੇ ਕੁ ਸੱਤ ਘੰਟੇ ਅੱਠ ਹੀ ਬਸ, ਛੇ ਘੰਟੇ ਵਾਲੇ ਵੀ ਜਾਣੀ ਛੱਡਦੇ ਹਾਂ, ਤਾਂ ਆਪਾਂ ਚਾਰ ਵਾਲੇ ਘੰਟੇ ਵਾਲੇ ਵੀ ਛੱਡੇ ਨੇ ਕਬੂਤਰ ਜਾਣੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਕਈ ਵਾਰ ਜਿਵੇਂ ਕਹਿੰਦੇ ਨੇ ਆਹ ਬਾਜੀ ਲੰਬੀ ਵਾਲਾ ਹੋ ਗਿਆ ਚੱਕਰ ਜੀ, ਉਹ ਜਾਣੀ ਥੋੜ੍ਹਾ ਜਿਹਾ ਤੜਕੜ ਜਿਹਾ ਹੋ ਜਾਂਦਾ ਵਾ, ਜਾਣੀ ਆਪਣੇ ਪੰਜ ਛੇ ਸੱਤ ਘੰਟੇ ਵਾਲਾ ਕਬੂਤਰ ਵਿੱਚ ਵੱਜਦਾ ਵਾ।
ਅੱਛਾ ਜੀ। ਠੀਕ ਹੈ ਜੀ। ਤੇ ਬਾਈ ਪਾਣੀ ਤੇ ਕਬੂਤਰ ਨੂੰ ਕਰਨ ਦਾ ਸਹੀ ਤਰੀਕਾ ਕੀ ਆ? ਕਿਸ ਤਰੀਕੇ ਨਾਲ ਕਬੂਤਰ ਨੂੰ ਪਾਣੀ ਤੇ ਕਰਨਾ ਚਾਹੀਦਾ ਜਿਹੜਾ ਕਬੂਤਰ ਸੁੱਜੇ ਨਾ?
ਉਹ ਤਾਂ ਬਸ ਪਾਣੀ ਸੁਕਾ ਕੇ ਮਤਲਬ ਦੇਖਣਾ ਚਾਹੀਦਾ ਵੀ ਕਿੰਨੇ ਕਟਾਈਆਂ ਹੋ ਗਈਆਂ, ਵੀ ਕਿੰਨਾ ਕੁ ਇਹ ਉੱਡ ਗਿਆ।
ਪਾਣੀ ਸੁਕਾਉਣ ਦਾ ਕੀ ਮਤਲਬ ਬਾਈ?
ਧੁੱਪ ਲਵਾ ਕੇ ਜੀ ਅਸੀਂ ਤਾਂ ਸੁਕਾਉਂਦੇ ਹਾਂ, ਆਪਾਂ ਨੂੰ ਹੋਰ ਤਾਂ ਇੰਨੇ ਵਾਰੀ ਨੌਲੇਜ ਖੈਰ ਹੈਗਾ ਨਹੀਂ ਆਪਣਾ। ਇਹ ਧੁੱਪ ਲਾ ਕੇ ਜਾਂ ਆਹ ਜੜੀ ਬੂਟੀ ਲਾ ਕੇ ਆਪਣਾ ਮਾੜਾ ਗੁੜ ਗੱਡ ਲਾ ਕੇ ਕਬੂਤਰ ਨੂੰ ਸੂਟ ਕਰਕੇ ਸੁਕਾ ਕੇ ਆਪਣਾ ਲਾਈ ਦਾ।
ਅੱਛਾ ਜੀ।
ਹਾਂ ਜੀ,
ਨਹੀਂ ਬਣਿਆ ਹੋਇਆ ਗੁੜ ਲਾ ਕੇ ਫਿਰ ਉਹ ਕਰਦੇ ਹੋ?
ਹਾਂ ਜੀ, ਬਣਿਆ ਗੁੜ ਲਾ ਕੇ ਮਾੜਾ ਮੋਟਾ ਲਾਈ ਦਾ ਘਰੇ, ਉਹਦੇ ਨਾਲ ਕਬੂਤਰ ਸੈੱਟ ਆਪਣਾ ਹੋ ਜਾਂਦਾ, ਆਪਣੇ ਆਪਣੇ ਹਿਸਾਬ ਨਾਲ ਜਿਹੜੀ ਆਪਣਾ ਸੈੱਟ ਹੋ ਜਾਂਦਾ।
ਅੱਛਾ ਜੀ। ਅੱਛਾ ਜੀ। ਤੇ ਪਹਿਲੀ ਉਡਾਈ ਨੂੰ ਬਾਈ ਕਿੰਨਾ ਪਾਣੀ ਲਾਉਂਦੇ ਆ ਜਦੋਂ ਪਹਿਲੀ ਵਾਰ ਪਾਣੀ ਲਾਉਣਾ ਕਬੂਤਰ ਨੂੰ?
ਪਹਿਲੀ ਡਾਈ ਹੁੰਦਾ ਜੀ ਮੈਂ ਦਸ ਕੁ ਐਮ ਐਲ ਦੇ ਸਿਸਟਮ ਨਾਲ ਲਾਣਾ, ਛੋਟੀ ਹੁੰਦੀ ਨਲਕੀ, ਛੋਟੀ ਨਲਕੀ ਲਾ ਦਿੰਦੇ ਹਾਂ।
ਅੱਛਾ ਜੀ।
ਹਾਂ ਜੀ, ਆਪਣਾ ਜੇ ਗੁੜ ਗੱਡ ਲੱਗਾ ਫਿਰ ਤਾਂ ਸੁੱਜਣ ਦਾ ਲੋੜ ਹੀ ਨਹੀਂ ਪੈਂਦੀ, ਆਪਣਾ ਕਬੂਤਰ ਫਿਰ ਸੁੱਜਦੇ ਨਹੀਂ ਗੇ।
ਅੱਛਾ ਜੀ।
ਹਾਂ ਜੀ, ਜੇ ਨਹੀਂ ਗੁੜ ਗੱਡ ਕਿ ਵਿੱਚ ਉੱਡ ਚੱਪਾ ਨਹੀਂ ਲਾਉਂਦੇ, ਚੱਲ ਕਿਧਰੇ ਉੱਡਦਾ ਵਾ ਉੱਪਰ ਫਿਰ ਉੱਡ ਜਾਂਦੇ ਆ।
ਅੱਛਾ ਜੀ। ਜਿਹੜਾ ਬਾਈ ਗੁੜ ਆ, ਗੁੜ ਦੀ ਕੀ ਪਛਾਣ ਹੁੰਦੀ ਆ? ਕਿਹੋ ਜਿਹਾ ਗੁੜ ਹੋਣਾ ਚਾਹੀਦਾ, ਕਿਹੜਾ ਗੁੜ ਵਧੀਆ?
ਇਹ ਤਾਂ ਗੁੜ ਤਾਂ ਆਪਣੇ ਕੋਲ ਜੱਦੇ ਕਬੂਤਰ ਰੱਖੇ ਨੇ ਜੀ ਆਪਾਂ ਨੇ।
ਹੂੰ।
ਮੈਂ ਤਕਰੀਬਨ ਕਿਸੇ ਬੰਦੇ ਸਾਡੇ ਬਾਹਰ ਚਲੇ ਗਏ ਬੰਦੇ, ਉਹ ਉਹਨਾਂ ਕੋਲੋਂ ਲੈ ਕੇ ਆਇਆ ਸੀ ਗੁੜ ਮੈਂ, ਚਾਰ ਸੌ ਗ੍ਰਾਮ ਹੋਇਆ ਤੇ ਚਾਰ ਰੁਪਈਏ ਦੇ ਕੇ ਆਇਆ ਸੀ ਮੈਂ।
ਅੱਛਾ ਜੀ। ਅੱਛਾ ਜੀ।
ਮੇਰੇ ਕੋਲ ਤਾਂ ਉਹੀ ਗੁੜ ਆ, ਚਾਰ ਸੌ ਗ੍ਰਾਮ ਦੇ ਵਿੱਚ ਗੁੜ ਲੈ ਕੇ ਪਾਤਿਆ ਸੀ। ਜਿੱਦਾਂ ਹੀ ਗੁੜ ਆ, ਮੈਨੂੰ ਹੋਰ ਗੁੜ ਤਾਂ ਮੈਂ ਦੇਖਿਆ ਨਹੀਂ, ਮੈਂ ਤਾਂ ਉਹੀ ਆਪਣਾ ਗੁੜ ਉਹੀ ਪਾਇਆ ਉਹ ਗੁੜ 'ਚ ਬਚੀ।
ਨਹੀਂ ਉਦੋਂ ਦਾ ਗੁੜ ਬਣਾਇਆ ਹੋਇਆ ਹੁਣ ਤੱਕ ਚੱਲਦਾ ਜੀ?
ਹਾਂ ਹਾਂ ਜੀ, ਹੁਣ ਤੱਕ ਵੀ ਆਪਣੇ ਕੋਲ ਗੁੜ ਪਿਆ ਜੀ, ਜੱਦੇ ਕਬੂਤਰ ਰੱਖਿਆ ਨੇ ਉਦੋਂ ਪੰਜ ਸੱਤ ਸਾਲ ਪਹਿਲਾਂ ਦਾ, ਪੰਜ ਸਾਲ ਗੁੜ ਪਹਿਲਾਂ ਦਾ ਬਣਾਇਆ ਸੀ।
ਅੱਛਾ ਜੀ।
ਹਾਂ ਜੀ, ਉਹ ਗੁੜ ਲੋੜ ਪੈਂਦੀ ਉਹ ਚਮਚਾ ਕੱਢੀ ਦਾ, ਉਹ ਆਪਣਾ ਪਾਈਆ ਗੁੜ ਨੂੰ ਐਨ ਟੌਪ ਬਣਾ ਦਿੰਦਾ।
ਹੂੰ। ਅੱਛਾ ਜੀ। ਜਾਣੀ ਉਹਦੇ ਉਹਨੂੰ ਤੁਸੀਂ ਤਿਆਰ ਹੀ ਉਨਾ ਕੁ ਕਰਦੇ ਆ ਜਿੰਨੀ ਕੁ ਜ਼ਰੂਰਤ ਪੈਂਦੀ ਆ।
ਜਿੰਨੇ ਕਿਲੋ, ਹਾਂ ਜੀ, ਉਨੇ ਕਿਲੋ, ਹਾਂ, ਉਹ ਚੋਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਜਾਣੀ ਸਾਰੇ ਗੁੜ ਨੂੰ ਤਿਆਰ ਕਰਕੇ ਨਹੀਂ ਰੱਖਣਾ ਚਾਹੀਦਾ ਫਿਰ ਤਾਂ ਬਾਈ ਇਹਦੀ ਉਹ ਘਟ ਜਾਂਦੀ ਆ।
ਨਹੀਂ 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 ਨਹੀਂ, ਹਾਂ ਜੀ, ਹਾਂ ਜੀ, ਫਿਰ ਤਾਂ ਕਈ ਵਾਰ ਗੁੜ ਆਮ ਦੁਕਾਨਾਂ ਤੋਂ ਲੈ ਲੈਂਦੇ ਹਾਂ, ਗੁੜ ਮਾੜਾ ਹੁੰਦਾ, ਵਿੱਚ ਕੋਈ ਚੀਜ਼ ਕਮੀ ਰਹਿ ਜਾਂਦੀ ਆ, ਫਿਰ ਉਹ ਫਰਕ ਪੈ ਜਾਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਇਹ ਤਾਂ ਗੁੜ ਆਪਾਂ ਪਤਾ ਹੋਵੇ ਆਪਣੇ ਬੰਦੇ ਨੇ ਬਣਾਇਆ, ਫਿਰ ਉੱਥੋਂ ਗੁੜ ਮੰਗਾ ਲਈਦਾ, ਉਹ ਭੋਰਾ ਪਾ ਕੇ ਫਿਰ ਉਹ ਬਣਾ ਹਾਂ ਜੀ।
ਅੱਛਾ ਜੀ। ਠੀਕ ਹੈ ਜੀ। ਬਾਈ ਜਦੋਂ ਕਬੂਤਰ ਉੱਡ ਕੇ ਆਉਂਦਾ ਫਿਰ ਉਹਦੀ ਕਿਵੇਂ ਤੁਸੀਂ ਸਾਂਭ ਸੰਭਾਲ ਕਰਦੇ ਹੋ?
ਹਾਂਜੀ,
ਉਹਨੂੰ ਕਿੰਨੇ ਚਿਰ ਬਾਅਦ ਦਾਣਾ ਦਿੰਦੇ ਆ, ਕਿੰਨੇ ਚਿਰ ਬਾਅਦ ਦੇਣਾ ਚਾਹੀਦਾ, ਕਿਵੇਂ ਉਹਦੀ ਸਾਂਭ ਸੰਭਾਲ ਕਰਦੇ ਹੋ ਤੁਸੀਂ?
ਉਹਦਾ ਕਬੂਤਰ ਦਾ ਆਇਆ, ਕਬੂਤਰ ਦੇ ਸਿਰ ਤੇ ਹੋ ਜਾਂਦਾ ਵੀ ਜ਼ੋਰ ਕਿੰਨਾ ਕੁ ਲੱਗਾ ਕਿੰਨਾ ਕੁ ਨਹੀਂ। ਜਿਵੇਂ ਦਸ ਪੰਦਰਾਂ ਮਿੰਟ ਬਾਅਦ ਅਸੀਂ ਤਾਂ ਪਾਣੀ, ਦਸ ਮਿੰਟ ਬਾਅਦ ਪੰਜ ਵਜੇ ਜ਼ੋਰ ਉੱਪਰ ਪਾਣੀ ਪੂਣੀ ਲਾਈਦਾ, ਉਹਦੇ ਬਾਅਦ ਦੋ ਢਾਈ ਤਿੰਨ ਘੰਟੇ ਬਾਅਦ, ਦੋ ਘੰਟੇ ਡੇਢ ਘੰਟੇ ਬਾਅਦ ਦਾਣਾ ਪਾਣੀ ਦੇ ਦਈਦਾ।
ਅੱਛਾ ਜੀ। ਅੱਛਾ ਜੀ।